ਮੁੱਦੇ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਡੱਲਾ। ਮੁੱਦੇ ਬੜੇ ਅਹਿਮ ਹੋ ਗਏ ਨੇ। Navjot Singh Sidhu ਦਾ ਟਵੀਟ ਆ ਗਿਆ, ਭਾਜਪਾ ਪ੍ਰਧਾਨ ਅਮਿਤ ਸ਼ਾਹ ਦਾ ਬਿਆਨ ਆ ਗਿਆ ਔਰ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਪੂਰੇ ਮੁਲਕ ਦੇ ਵਿੱਚ ਸ਼ੁਰੂ ਹੋ ਗਈ ਹੈ। ਏਅਰ ਫੌਜ ਮੁਖੀ ਧਨੋਆ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ ਕਿ ਫੌਜ ਦਾ ਕੰਮ ਸਟ੍ਰਾਈਕ ਕਰਨਾ ਹੈ, ਟਾਰਗੇਟ ਤੇ ਹਮਲਾ ਕਰਨਾ ਹੈ ਔਰ ਅਸੀਂ ਬੰਬਾਰੀ ਕੀਤੀ ਹੈ, ਲਾਸ਼ਾਂ ਗਿਣਨਾ ਫੌਜ ਦਾ ਕੰਮ ਨਹੀਂ ਹੈ। ਸੋ ਇਹ ਜਾਣਕਾਰੀ ਤੁਹਾਨੂੰ ਸਰਕਾਰ ਦੇ ਸਕਦੀ ਹੈ। ਸਰਕਾਰ ਨਹੀਂ ਦੱਸ ਰਹੀ ਕਿ ਕਿੰਨੀਆਂ ਲਾਸ਼ਾਂ ਅਸੀਂ ਗਿਣੀਆਂ, ਪਰ ਅਮਿਤ ਸ਼ਾਹ ਰੈਲੀ ਦੇ ਵਿੱਚ ਬਿਆਨ ਦੇ ਰਹੇ ਨੇ ਕਿ 250 ਤੋਂ ਜ਼ਿਆਦਾ, 250 ਦੇ ਕਰੀਬ ਦਹਿਸ਼ਤਗਰਦ ਮਾਰ ਮੁਕਾਏ ਨੇ। ਅਮਿਤ ਸ਼ਾਹ ਨੂੰ ਕਿਸਨੇ ਦੱਸਿਆ ਕਿ ਮਾਰੇ ਗਏ ਅੱਤਵਾਦੀਆਂ ਦੀ ਗਿਣਤੀ 250 ਹੈ? ਗੋਦੀ ਮੀਡੀਆ ਤੇ ਵੀ ਸਵਾਲ ਖੜਾ ਕਰੂੰਗਾ। ਗੋਦੀ ਮੀਡੀਆ ਜਿਹੜਾ ਆਪਣੇ ਆਪ ਗੋਦੀ 'ਚ ਬਹਿ ਜਾਂਦਾ ਹੈ, 250 ਤੋਂ 350 ਤੱਕ ਟੈਲੀਵਿਜ਼ਨਾਂ ਦੀਆਂ ਸੁਰਖੀਆਂ ਅੱਤਵਾਦੀਆਂ ਦੇ ਮਾਰੇ ਜਾਣ ਦੀਆਂ ਆ ਚੁੱਕੀਆਂ ਨੇ। ਸਾਨੂੰ ਭਾਰਤੀ ਫੌਜ ਤੇ ਮਾਣ ਹੈ, ਜੇ 25 ਅੱਤਵਾਦੀ ਵੀ ਮਾਰੇ ਗਏ ਹੋਣ ਤੇ ਅਸੀਂ ਸੰਤੁਸ਼ਟ ਹਾਂ। ਸਾਨੂੰ ਅੰਕੜਿਆਂ ਨਾਲ ਮਤਲਬ ਨਹੀਂ ਹੈ, ਪਰ ਅੰਕੜੇ ਰਾਜਨੀਤਿਕ ਤੌਰ ਤੇ ਵਰਤੇ ਜਾ ਰਹੇ ਨੇ। ਸੋ ਰਾਜਨੀਤੀ ਕੌਣ ਕਰ ਰਿਹਾ ਹੈ? ਜਿਹੜੇ ਅੰਕੜੇ ਗਿਣਾ ਰਹੇ ਨੇ ਕਿ 200 ਮਾਰੇ ਗਏ, 250 ਮਾਰੇ ਗਏ, 300 ਮਾਰੇ ਗਏ, 350 ਮਾਰੇ ਗਏ। ਇਹਦੇ ਚ ਗੋਦੀ ਮੀਡੀਆ ਤੋਂ ਲੈ ਕੇ ਲੀਡਰ ਵੀ ਸ਼ਾਮਲ ਨੇ ਜਿਹੜੇ ਦੱਸ ਰਹੇ ਨੇ ਕਿ ਇੰਨੇ ਅੱਤਵਾਦੀ ਮਾਰੇ ਗਏ। ਜਾਂ ਸਿਆਸਤ ਉਹ ਕਰ ਰਹੇ ਨੇ ਜਿਹੜੇ ਸਵਾਲ ਖੜਾ ਕਰ ਰਹੇ ਨੇ ਸਰਕਾਰ ਦੀ ਨੀਅਤ ਤੇ, ਲੀਡਰਾਂ ਦੀ ਨੀਅਤ ਤੇ। ਕਿਸੇ ਵੀ ਪੋਲੀਟੀਕਲ ਪਾਰਟੀ ਨੇ ਮੈਨੂੰ ਨਹੀਂ ਲੱਗਦਾ ਕਿ ਫੌਜ ਦੀ ਮਨਸ਼ਾ ਤੇ ਸਵਾਲ ਖੜਾ ਕੀਤਾ ਹੈ। ਪੋਲੀਟੀਕਲ ਲੀਡਰ ਸਰਕਾਰ ਤੋਂ ਪੁੱਛ ਰਹੇ ਨੇ ਕਿ ਕਿੰਨੇ ਅੱਤਵਾਦੀ ਮਾਰੇ ਗਏ ਨੇ। ਉਹ ਇਸ ਲਈ ਪੁੱਛ ਰਹੇ ਨੇ ਕਿਉਂਕਿ ਸਾਰੇ ਲੀਡਰਾਂ ਦੇ ਵੱਖ-ਵੱਖ ਅੰਕੜੇ ਨੇ। Navjot Singh Sidhu ਦਾ ਟਵੀਟ ਆਇਆ, Navjot Singh Sidhu ਕਹਿ ਰਹੇ ਨੇ ਕਿ ਫੌਜ ਤੇ ਰਾਜਨੀਤੀ ਨਾ ਕਰੋ, ਔਰ ਸਾਡਾ ਗੋਦੀ ਮੀਡੀਆ ਦਾ ਇੱਕ ਹਿੱਸਾ Navjot Sidhu ਨੂੰ ਵੀ ਗੱਦਾਰ ਐਲਾਨ ਰਿਹਾ। ਉਹ ਕਹਿੰਦੇ ਨੇ ਕਿ Navjot Singh Sidhu ਗੱਦਾਰੀ ਕਰ ਰਿਹਾ ਹੈ, ਇਹ ਸਵਾਲ ਪੁੱਛ ਕੇ। ਕਰਤਾਰਪੁਰ ਸਾਹਿਬ ਦੇ ਲਾਂਘੇ ਵੇਲੇ ਵੀ Navjot Singh Sidhu ਨੇ ਜੱਫੀ ਪਾਈ ਸੀ ਕਰਤਾਰਪੁਰ ਸਾਹਿਬ ਦੇ ਲਾਂਘੇ ਕਰਕੇ, ਬਾਬੇ ਨਾਨਕ ਦੀ ਥਾਂ ਕਰਕੇ, ਤੇ ਸਾਡੇ ਭਾਰਤ ਦੇ ਕਈ ਗੋਦੀ ਮੀਡੀਆ ਨੇ Navjot Singh Sidhu ਦੀ ਉਸ ਜੱਫੀ ਨੂੰ ਗੱਦਾਰੀ 'ਚ ਤਬਦੀਲ ਕਰ ਦਿੱਤਾ। ਸੋ ਸਵਾਲ ਬੜੇ ਸੰਵੇਦਨਸ਼ੀਲ ਵੀ ਨੇ ਔਰ ਬੜੇ ਵੱਡੇ ਵੱਡੇ ਵੀ ਨੇ। ਅੱਜ ਅਦਾਲਤਾਂ ਕਿਸੇ ਨੂੰ ਦੇਸ਼ ਧਰੋਹੀ ਸਾਬਤ ਨਹੀਂ ਕਰ ਰਹੀਆਂ। ਸਾਡੇ ਗੋਦੀ ਮੀਡੀਆ ਦਾ ਇੱਕ ਹਿੱਸਾ ਆਪਣੀ ਮਰਜ਼ੀ ਨਾਲ ਲੀਡਰਾਂ ਨੂੰ ਜਾਂ ਆਮ ਲੋਕਾਂ ਨੂੰ ਦੇਸ਼ ਧਰੋਹੀ ਸਾਬਤ ਕਰ ਰਿਹਾ। ਦੇਸ਼ ਧਰੋਹੀ ਜੇ ਕੋਈ ਹੈ ਤਾਂ ਇਹ ਅਦਾਲਤਾਂ ਸਾਬਤ ਕਰਨਗੀਆਂ, ਪਰ ਸਵਾਲ ਚੁੱਕਣ ਦਾ ਮਤਲਬ ਦੇਸ਼ ਦਰੋਹ ਨਹੀਂ ਹੈ। ਸਵਾਲ ਚੁੱਕਣ ਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਝੂਠੀ ਪੋਲਿਟਿਕਸ ਕਰ ਰਹੇ ਨੇ ਇਹਨਾਂ ਮਸਲਿਆਂ ਤੇ, ਉਹ ਸਾਡੀ ਫੌਜ ਦੇ ਨਾਂ ਤੇ ਪੋਲਿਟਿਕਸ ਨਾ ਕਰਨ, ਕਿਉਂਕਿ ਸਾਨੂੰ ਸਾਰਿਆਂ ਨੂੰ ਫੌਜ ਤੇ ਮਾਣ ਹੈ ਤੇ ਅਸੀਂ ਵੀ ਓਨੇ ਹੀ ਦੇਸ਼ ਭਗਤ ਹਾਂ ਜਿੰਨੇ ਦੇਸ਼ ਭਗਤ ਉਹ ਲੋਕ ਨੇ ਜਿਹੜੇ ਦੂਜਿਆਂ ਨੂੰ ਗੱਦਾਰ ਆਖ ਰਹੇ ਨੇ। ਪੋਲੀਟੀਕਲ ਰਿਐਕਸ਼ਨ, ਉਸ ਤੋਂ ਬਾਅਦ ਇਸ ਅਹਿਮ ਵਿਸ਼ੇ ਤੇ ਗੱਲ ਅੱਗੇ ਵਧਾਵਾਂਗੇ।
ਮੈਂ ਕਿਹਾ Sidhu ਸਾਹਿਬ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਹਾਡੇ ਦਿਲ 'ਚ ਜੇ ਇੰਨਾ ਪਾਕਿਸਤਾਨ ਦਾ ਪਿਆਰ ਹੈ ਤਾਂ ਉੱਥੇ ਹੀ ਚਲੇ ਜਾਓ। ਸਬਕ ਸਿਖਾਇਆ। ਘੰਟਿਆਂ ਦੇ ਅੰਦਰ ਅੰਦਰ ਵਾਪਸ ਕਿਉਂ ਆ ਗਿਆ? ਕਿਉਂਕਿ ਇਮਰਾਨ ਖਾਨ ਉਹਨਾਂ ਡਰ ਗਿਆ ਕਿ ਜੇ ਅਸੀਂ ਇਮਰਾਨ ਨੂੰ ਵਾਪਸ ਨਾ ਭੇਜਿਆ, ਮੋਦੀ ਸਾਹਿਬ ਦਾ ਕੋਈ ਪਤਾ ਨਹੀਂ, ਹੋਰ ਵੱਡਾ ਹਮਲਾ ਕਰਕੇ ਸਾਨੂੰ ਪਾਕਿਸਤਾਨ ਦਾ ਖਤਮ ਕਰ ਦੇਗਾ।
ਦੇਖੋ, ਮੈਂ ਸਮਝਦਾ ਵੀ ਜੋ ਆਰਮੀ ਕਰ ਰਹੀ ਹੈ ਦੇਸ਼ ਲਈ, ਬਹੁਤ ਅੱਛਾ ਕਰ ਰਹੀ ਹੈ। ਮੈਂ ਆਰਮੀ ਦੇ ਹਰ ਇੱਕ ਜਵਾਨ ਨੂੰ ਸਲੂਟ ਕਰਦਾ। ਇਸ ਮਸਲੇ ਲੈ ਕੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਮੋਦੀ ਸਾਹਿਬ ਨੂੰ ਜੋ ਇਸ ਸਮੇਂ ਲੱਗਦਾ ਵੀ 15-20 ਦਿਨ ਪਹਿਲਾਂ ਜੋ ਸਰਵੇ ਹੋਏ ਸੀਗੇ, ਮੋਦੀ ਸਾਹਿਬ ਦਾ ਗ੍ਰਾਫ ਬਿਲਕੁਲ ਥੱਲੇ ਆਇਆ ਸੀਗਾ। ਉਹਨਾਂ ਗੱਲਾਂ ਨੂੰ ਲੈ ਕੇ ਮੋਦੀ ਸਾਹਿਬ ਇਸ ਮਸਲੇ ਨੂੰ ਲੈ ਕੇ ਰਾਜਨੀਤੀ ਕਰ ਰਹੇ ਨੇ। ਬਿਲਕੁਲ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਸੋ ਸਾਰੇ ਇਸ਼ੂਜ਼ ਤੇ ਗੱਲ ਕਰਾਂਗੇ। ਕਾਂਗਰਸ ਦੇ ਨੁਮਾਇੰਦੇ ਨੂੰ ਵੀ ਸੱਦਾ ਸੀ, ਅੱਜ ਕਾਂਗਰਸ ਦਾ ਨੁਮਾਇੰਦਾ ਗੈਰ ਹਾਜ਼ਰ ਹੈ। ਭਾਜਪਾ ਦੇ ਨੁਮਾਇੰਦੇ ਤੇ ਸਾਬਕਾ ਫੌਜੀ ਅਫਸਰ ਮੇਰੇ ਨਾਲ ਜ਼ਰੂਰ ਮੌਜੂਦ ਨੇ। ਬੜੇ ਬੇਬਾਕ ਤੇ ਨਿਰਪੱਖ ਗੱਲ ਕਰਨ ਵਾਲੇ ਫੌਜੀ ਅਫਸਰ ਨੇ, ਜਿਨ੍ਹਾਂ ਦਾ ਸਬੰਧ ਫੌਜ ਨਾਲ ਰਿਹਾ ਤੇ ਦੇਸ਼ ਭਗਤੀ ਤੋਂ ਵੱਧ ਗੱਲ ਫੌਜੀਆਂ ਤੋਂ ਇਲਾਵਾ ਕੌਣ ਕਰ ਸਕਦਾ। ਮੈਂ ਸਾਰਿਆਂ ਨਾਲ ਮੁਲਾਕਾਤ ਕਰਾਂਦਾ। ਕਰਨਲ ਦਰਸ਼ਨ Singh ਢਿੱਲੋਂ ਸਾਹਿਬ ਮੇਰੇ ਨਾਲ ਮੌਜੂਦ ਨੇ। ਕਰਨਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਰਨਲ ਦਲਵਿੰਦਰ Singh ਗਰੇਵਾਲ ਮੇਰੇ ਨਾਲ ਮੌਜੂਦ ਨੇ। ਕਰਨਲ ਸਾਹਿਬ, ਤੁਹਾਡਾ ਵੀ ਸਵਾਗਤ ਹੈ। ਔਰ ਭਾਰਤੀ ਜਨਤਾ ਪਾਰਟੀ ਨਾਰਥ ਈਸਟ ਸੈੱਲ ਦੇ ਨੁਮਾਇੰਦੇ ਨੇ ਭਾਰਤ ਭੂਸ਼ਣ ਕੌਸ਼ਿਕ ਸਾਹਿਬ ਮੇਰੇ ਨਾਲ ਮੌਜੂਦ ਨੇ। ਕੌਸ਼ਿਕ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਔਰ ਸਭ ਤੋਂ ਪਹਿਲਾਂ ਜਿਹੜਾ ਸਵਾਲ ਅੱਜ ਬੜਾ ਗਰਮ ਹੈ ਪੂਰੇ ਮੁਲਕ ਦੇ ਵਿੱਚ, ਛੋਟੀ ਜਿਹੀ ਟਿੱਪਣੀ ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਉੱਤੇ ਟਿੱਪਣੀ ਲੈ ਲਾਂ। ਗੋਦੀ ਮੀਡੀਆ ਦੇ ਨਾਂ ਤੇ ਸਾਡਾ ਕੁਝ ਮੀਡੀਆ ਮਸ਼ਹੂਰ ਹੈ। ਮੈਂ ਬਹੁਤ ਕੋਸ਼ਿਸ਼ ਕਰਦਾ ਸੀ ਕਿ ਮੀਡੀਆ ਦੇ ਉੱਤੇ ਨਾ ਗੱਲ ਕੀਤੀ ਜਾਵੇ, ਪਰ ਕਈ ਵਾਰੀ ਜਦੋਂ ਕਹਿੰਦੇ ਨੇ ਕਿ ਹੱਦਾਂ ਬੰਨੇ ਟੱਪ ਜਾਣ ਚੀਜ਼ਾਂ, ਤੇ ਅੱਜ ਸਥਿਤੀ ਇਹ ਹੋ ਗਈ ਕਿ ਮੀਡੀਆ ਦੱਸ ਰਿਹਾ ਕਿ ਕੌਣ ਦੇਸ਼ ਭਗਤ ਹੈ ਤੇ ਕੌਣ ਗੱਦਾਰ ਹੈ। ਤੇ ਮੀਡੀਆ ਅੰਕੜਾ ਕਿੱਥੋਂ ਲਿਆਇਆ? ਮੀਡੀਆ 200, 250, 300 ਮਰਜ਼ੀ ਨਾਲ ਮੀਡੀਆ ਚਲਾ ਰਿਹਾ ਕਿ ਅਸੀਂ ਇੰਨੇ ਅੱਤਵਾਦੀ ਮਾਰਤੇ। ਕਰਨਲ ਸਾਹਿਬ, ਕੀ ਇਹਦੇ 'ਚ ਦੇਸ਼ ਭਗਤੀ ਹੈ? ਇਹਦੇ 'ਚ ਦੇਸ਼ ਭਗਤੀ ਹੈ ਕਿ ਮੀਡੀਆ ਆਪਣੇ ਪੱਧਰ ਤੇ ਲਿਖ ਰਿਹਾ ਜਾਂ ਮੀਡੀਆ ਨੂੰ ਕੋਈ ਦੱਸ ਰਿਹਾ ਪਿੱਛੋਂ ਵੀ ਤੁਸੀਂ ਆਹ ਖਬਰ ਚਲਾਓ, ਇੰਨੇ ਅੱਤਵਾਦੀ ਮਾਰੇ ਗਏ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਮੀਡੀਆ ਜੋ ਕਰ ਰਿਹਾ ਨਾ, ਇੱਕ 14-15 Channel ਦਾ ਸਮੂਹ ਹੈ।
ਚਲੋ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਵਿੱਚ ਚੰਗੇ ਵੀ ਬੜੇ ਸਾਡੇ।
ਚੰਗੇ ਵੀ ਬੜੇ। ਮੈਂ ਕਹਿ ਰਿਹਾ ਵੀ 14-15 Channel ਜਿਹੜੇ ਨੇ ਸਮੂਹ ਹੈ, ਜਿਨ੍ਹਾਂ ਦਾ ਕੰਮ ਹੀ ਇਹ ਬਣ ਚੁੱਕਿਆ ਵੀ ਸਾਰਾ ਦਿਨ ਇਹੀ ਖਬਰ ਚਲਾਉਣੀ ਹੈ। ਹੁਣ ਉਹ ਉਸੇ ਦਿਨ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡਾ ਤਕਰੀਬਨ 9, 9:30 ਵਜੇ ਇੱਕ Mi 17 ਇੱਕ ਹੈਲੀਕਾਪਟਰ ਕ੍ਰੈਸ਼ ਹੋਇਆ। ਫਟ ਦੇਣੇ News ਚੱਲ ਗਈ, ਮਿਗ 21 ਕ੍ਰੈਸ਼, ਦੋ ਪਾਇਲਟ ਮਾਰੇ ਗਏ। ਇਹ ਕਿੱਥੋਂ ਖਬਰ ਆਈ? ਮਿਗ 21 ਕਿੱਦਾਂ ਬਣ ਗਿਆ ਉਹ? ਮੈਨੂੰ ਵੀ ਕਿਸੇ Channel ਨੇ ਫੋਨ ਕੀਤਾ ਤੇ ਮੈਂ ਕਿਹਾ, ਯਾਰ, ਮਿਗ 'ਚ ਦੋ ਪਾਇਲਟ ਨਹੀਂ ਹੁੰਦੇ, ਹਜੇ ਨਹੀਂ ਆਪਾਂ ਇਹਦੇ ਬਾਰੇ ਕਮੈਂਟ।
ਅੱਛਾ, ਮਿਗ 'ਚ ਦੋ ਪਾਇਲਟ ਨਹੀਂ
ਹੁੰਦੇ ਜੀ। ਤੇ ਵੀ ਹਜੇ ਆਪਾਂ ਕਮੈਂਟ ਨਹੀਂ ਕਰਨੇ, ਇੰਨੀ ਕਾਹਲੀ ਨਾ ਕਰ ਵੀ ਮਿਗ ਗਿਰਿਆ ਤੇ ਦੋ ਪਾਇਲਟ ਮਰ ਗਏ, ਜਦੋਂ ਕਿ ਚਾਰ ਲੋਕ ਉਹਦੇ 'ਚ ਮਾਰੇ ਗਏ ਸੀ ਉੱਥੇ, ਮਿਗ 17 ਸੀ ਉਹ। ਉਸ ਤੋਂ ਬਾਅਦ ਲਗਾਤਾਰ ਇਹ ਖਬਰਾਂ ਡਿਨਾਇਲ ਮੋਡ ਆਇਆ। ਫਿਰ ਯਾਨੀ ਇੱਕਦਮ ਇਹ ਖਬਰ ਚੱਲ ਪਈ ਵੀ ਹਮਾਰੇ ਪਾਇਲਟ ਸੁਰੱਖਿਅਤ ਹੈ, ਹਮਾਰੇ ਉਹ ਹੈ। ਮਿਨਿਸਟਰੀ ਆਫ ਡਿਫੈਂਸ ਤੋਂ ਜਾਂ ਗਵਰਨਮੈਂਟ ਤੋਂ ਕੋਈ ਬਿਆਨ ਨਹੀਂ ਆ ਰਿਹਾ, ਪਰ ਸਾਡੇ ਮੀਡੀਆ ਨੇ ਪੂਰਾ ਹੀ ਆਫੈਂਸਿਵ ਹੋ ਕੇ ਵੀ ਹਮਾਰੇ ਸਭ ਜਹਾਜ਼ ਕੁਸ਼ਲ ਆ ਗਏ, ਹਮਾਰੇ ਪਾਇਲਟ ਸੇਫ ਹੈ, ਜਦੋਂ ਕਿ ਨਹੀਂ ਸੀ ਇਹੀ ਜੀ ਚੀਜ਼। ਤਕਰੀਬਨ 10 ਵਜੇ ਇਹ ਪਾਇਲਟ ਇਜੈਕਟ ਹੋ ਚੁੱਕਿਆ ਸੀ, ਪਰ ਕਿਉਂਕਿ ਇਜੈਕਸ਼ਨ ਤੋਂ ਇਮੀਡੀਏਟਲੀ ਬਾਅਦ ਇਹ ਖਬਰ ਨਹੀਂ ਦੇਣੀ ਚਾਹੀਦੀ ਵੀ ਕੋਈ ਹੈ, ਤੇ ਕਿਉਂਕਿ ਆਪਦੇ ਪ੍ਰੋਸੀਜਰ ਹੁੰਦੇ ਨੇ।
ਸੰਜੀਦਗੀ ਨਾਲ ਰਿਪੋਰਟਿੰਗ, ਸੰਜੀਦਗੀ ਨਾਲ ਰਿਪੋਰਟਿੰਗ ਹੋਣੀ ਚਾਹੀਦੀ ਇਸ ਮਸਲੇ ਤੇ। ਜੀ ਜੀ,
ਔਰ ਉਸ ਤੋਂ ਬਾਅਦ ਜਦੋਂ
ਮੇਰਾ ਆਹ ਜਵਾਬ ਦੇ ਦਿਓ, ਮੀਡੀਆ ਕੋਲ ਇਹ ਅੰਕੜਾ ਕਿੱਥੋਂ ਆਇਆ ਹੋਊਗਾ?
ਇਹ ਅੰਕੜਾ ਜੀ ਟੋਟਲ ਮਨ ਘੜੰਤ ਹੈ, ਮਨ ਘੜੰਤ ਹੈ ਕਿ 4:30 ਵਜੇ ਸਟ੍ਰਾਈਕ ਹੋਈ ਹੈ ਤੇ 9 ਵਜੇ ਮੀਡੀਆ ਨੇ 250 300 ਦਾ ਫਿਗਰ ਐਡੀ ਛੇਤੀ, ਤੇ ਆਫੀਸ਼ੀਅਲੀ ਤੁਸੀਂ ਜਾ ਕੇ ਕਾਊਂਟ ਵੀ ਨਹੀਂ ਬਣਦੀ। 250 300 ਦੀ 350 ਬੋਲੀ ਲਾਉਣ ਵਾਲਾ ਕਿਸੇ ਨੇ 200, ਕਿਸੇ ਨੇ 250।
ਚਲੋ ਆਪਾਂ ਇਹ ਕਹਿ ਲਈਏ ਵੀ ਸਾਡਾ ਮੀਡੀਆ ਭਾਵਨਾਵਾਂ 'ਚ ਬਹਿ ਜਾਂਦਾ।
ਨਹੀਂ, ਮਨ ਘੜੰਤ ਨਹੀਂ,
ਹਾਂ, ਭਾਵਨਾ ਨਹੀਂ, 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 ਬਿਲਕੁਲ
ਮੈਂ ਮੀਡੀਆ ਨੂੰ ਦੇਸ਼ ਦਰੋਹੀ ਨਹੀਂ ਕਹਿੰਦਾ।
ਨਹੀਂ ਨਹੀਂ, it is fed information.
ਭਾਵਨਾ 'ਚ ਨਹੀਂ ਬਣਦੀ। ਇਹ ਇੱਕ ਫੈਡ ਇਨਫੋਰਮੇਸ਼ਨ ਹੈ, ਇੱਕ ਫੈਡ ਇਨਫੋਰਮੇਸ਼ਨ ਹੈ ਵੀ ਇਹ ਚੀਜ਼ ਚਲਾਓ, ਵੇਵ ਬਣਾਉਣੀ ਹੈ। ਉਧਰੋਂ ਹਜੇ ਅਭਿਨੰਦਨ ਨੂੰ ਛੱਡਿਆ ਨਹੀਂ, ਉਹ ਬਾਰਡਰ ਤੇ ਆ ਰਿਹਾ ਤੇ ਅਸੀਂ ਇਹ ਚਲਾਈ ਨੇ ਝੁਕ ਗਿਆ ਪਾਕਿਸਤਾਨ, ਪਾਕਿਸਤਾਨ ਕੋ ਘੁਟਨੋਂ ਪੇ ਲਾਏ। ਉਹ ਕੱਲ ਤੇ 6 ਬੰਦੇ ਮਰੇ ਬਾਰਡਰ ਤੇ, ਲਗਾਤਾਰ 4 ਦਿਨਾਂ ਤੋਂ ਫਾਇਰਿੰਗ ਚੱਲਦੀ ਹੈ, ਕਾਹਦੇ ਘੁਟਨਿਆਂ ਤੇ ਆ ਗਿਆ ਪਾਕਿਸਤਾਨ? ਤੇ ਅਸੀਂ Tv ਤੇ ਕੀ ਚਲਾਈਆਂ ਨੇ? ਕਿਉਂਕਿ ਅਸੀਂ ਲੋਕਾਂ ਨੂੰ ਨਚਾਉਣਾ ਚਾਹੁੰਦੇ ਹਾਂ ਤਮਾਸ਼ਿਆਂ ਵਾਂਗ। ਅਸੀਂ ਸਾਡੇ ਲੀਡਰ ਜਿਹੜੇ ਨੇ ਨਾ, ਫੌਜ ਦੀਆਂ ਵਰਦੀਆਂ ਪਾ ਕੇ, ਉਹ ਇੱਕ ਲੀਡਰ ਵਰਦੀਆਂ ਪਾ ਕੇ ਲੋਕਾਂ 'ਚ ਜਾ ਰਿਹਾ, ਇਹ ਕੀ ਕਰਨ ਵਾਲੀ ਗੱਲ ਹੈ?
ਜੀ ਚਲੋ ਚਲੋ, ਮੈਂ ਥੋੜੀ ਟਿੱਪਣੀ ਲਾ ਲਾਂ। ਕਰਨਲ ਦਲਵਿੰਦਰ Singh ਜੀ, ਤੁਹਾਡੀ ਇਸ ਪੂਰੀ ਗੱਲ ਤੇ ਕੀ ਨਜ਼ਰੀਆ ਤੁਹਾਡਾ?
ਦੇਖੋ ਜੀ, ਪਹਿਲਾਂ ਅਸੀਂ ਫੌਜ ਜਦ ਹੁੰਦੇ ਸੀ, ਸਾਨੂੰ ਸਪੈਸ਼ਲ ਪਹਿਲੇ ਦਿਨ ਤੋਂ ਹੀ ਆਰਡਰ ਸੀ ਕਿ ਪੋਲਿਟਿਕਸ ਡਿਸਕਸ਼ਨ ਨਹੀਂ ਕਰਨੀ ਫੌਜ 'ਚ, and we never discussed politics. ਆ ਹੁਣ Latest ਜੋ ਸਾਡਾ ਹੈਲੀਕਾਪਟਰ Mi-17 ਡਿੱਗਿਆ, ਉਹਦੇ ਜਿਹੜੇ ਪਾਇਲਟ ਸੀ, ਉਹਦੀ ਵਾਈਫ ਦਾ ਹੁਣ ਅੱਜ ਹੀ ਕੱਲ੍ਹ ਦਾ ਬਿਆਨ ਹੈ, ਉਹਨੇ ਸਾਫ਼ ਕਿਹਾ ਹੈ ਕਿ ਪਲੀਜ਼ ਸਾਡੇ ਫੌਜੀਆਂ ਦੀ ਜ਼ਿੰਦਗੀ ਨੂੰ ਤੁਸੀਂ ਇਸ ਤਰ੍ਹਾਂ ਜੋ ਹੈ ਰੌਲੇ ਰੱਪੇ 'ਚ ਨਾ ਲਿਆਓ। ਜਿਹਨੂੰ ਲੜਾਈ ਲਾਉਣ ਦਾ ਸ਼ੌਕ ਹੈ, ਖੁਦ ਬਾਰਡਰ ਤੇ ਜਾਓ ਔਰ ਦੇਖੋ ਕੀ ਹਾਲ ਹੈ ਉੱਥੇ। ਕਿਉਂਕਿ ਇਹ ਉਹਨੇ ਇਹ ਵੀ ਕਿਹਾ, ਮਤਲਬ ਖਾਸ ਕਰਕੇ ਦੇਖੋ ਲੀਡਰਾਂ ਦਾ ਕਿਸੇ ਦਾ ਕੋਈ ਬੱਚਾ ਤਾਂ ਹੈ ਨਹੀਂ ਫੌਜ 'ਚ।
ਜੀ ਜੀ,
ਤੇ ਦੂਸਰਾ ਮੈਨੂੰ ਲੱਗਦਾ ਨਹੀਂ ਕਿ ਇਹਨਾਂ ਦਾ ਕੋਈ ਡਾਇਰੈਕਟ ਸੰਬੰਧ ਹੈ, ਜੋ ਇੱਕ ਫੈਡ ਮੀਡੀਆ ਹੈ ਜੋ ਇਸ ਵਾਰ ਚੱਲ ਰਿਹਾ 13-14 Channel, ਉਹ ਇੱਕੋ ਇੱਕੋ ਭਾਸ਼ਾ ਬੋਲਦੇ ਆ, ਇੱਕੋ ਇੱਕੋ ਸਿਸਟਮ ਦੇ ਟਾਈਪ ਚੱਲੇ ਨੇ।
ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਸਮਝਾਇਆ ਨਹੀਂ ਕਿਸੇ ਨੇ ਹੋਣਾ, ਕਿਉਂਕਿ ਹੈ ਤਾਂ ਉਹਨਾਂ 'ਚ ਦੇਸ਼ ਭਗਤੀ ਹੈ, ਪਰ ਉਹ ਦੇਸ਼ ਭਗਤੀ ਨੂੰ ਡਿਫਾਈਨ ਨਹੀਂ ਕਰ ਪਾ ਰਹੇ।
ਨਹੀਂ, ਦੇਸ਼ ਭਗਤੀ ਉਹ ਦੇਸ਼ ਭਗਤੀ ਨਹੀਂ ਹੁੰਦੀ,
ਤੇ ਫਿਰ ਸਰਕਾਰ ਕਿੱਥੇ ਹੈ ਜੀ?
ਜੀ
ਉਹ ਦੇਸ਼ ਭਗਤੀ ਨਹੀਂ ਹੁੰਦੀ ਜਿਹੜੇ ਦੇਸ਼ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਵੇ।
ਜੀ, ਮੈਂ ਆਣਾ ਤੁਹਾਡੇ ਕੋਲ, ਮੈਂ ਕਰਨਲ ਸਾਹਿਬ ਤੁਹਾਡੇ ਕੋਲੇ ਵਾਪਸ ਆਉਣਾ, ਮੈਂ ਇੱਕ ਛੋਟੀ ਜਿਹੀ ਟਿੱਪਣੀ ਲੈ ਲਾਂ।
ਮੈਂ ਨਹੀਂ ਮੰਨਦਾ ਇਸ ਹਿਸਾਬ ਦੇ ਨਾਲ।
ਭਾਰਤ ਭੂਸ਼ਣ ਜੀ, ਜੋ ਕੁਝ ਚੱਲ ਰਿਹਾ ਟੈਲੀਵਿਜ਼ਨ ਚੈਨਲਾਂ ਤੇ, ਕਈ ਸਾਡੇ ਟੈਲੀਵਿਜ਼ਨ Channel ਨੇ, ਗੋਦੀ Media ਦੇ ਨਾਂ ਤੇ ਵੀ ਕਈ ਮਸ਼ਹੂਰ ਨੇ, ਉਹ ਇਹਨਾਂ ਨਾਲ ਅੰਕੜਾ ਦੇ ਰਹੇ ਨੇ ਤੇ ਨਾ ਸਰਕਾਰ ਨਾ ਬੀਜੇਪੀ ਦੇ ਲੀਡਰ ਡਿਨਾਈਲ ਨਹੀਂ ਕਰ ਰਹੇ, ਬਲਕਿ ਅਮਿਤ ਸ਼ਾਹ ਜੀ ਨੇ ਵੀ ਬਿਆਨ ਦਿੱਤਾ ਕਿ 250 ਅੱਤਵਾਦੀ ਮਾਰੇ ਗਏ। ਇਹ ਅੰਕੜਾ ਆਉਂਦਾ ਕਿੱਥੋਂ ਹੈ? ਜਾਂ ਅਸੀਂ ਜੋਸ਼ ਭਰਨ ਲਈ ਕਹਿੰਦੇ ਆ ਵੀ 250 ਅੱਤਵਾਦੀ ਅਸੀਂ ਮਾਰਤੇ?
ਦੇਖੋ, ਜੋਸ਼ ਵਾਲੀ ਗੱਲ 'ਚ ਤਾਂ ਮੈਂ ਨਹੀਂ ਜਾਂਦਾ, ਲੇਕਿਨ ਜਿਵੇਂ ਤੁਸੀਂ ਮੀਡੀਆ ਦੀ ਗੱਲ ਕਰ ਰਹੇ ਹੋ, ਹਿੰਦੁਸਤਾਨ 'ਚ ਮੀਡੀਆ ਆਜ਼ਾਦ ਹੈ।
ਜੀ।
ਜੇ ਅਸੀਂ ਮੀਡੀਆ ਨੂੰ ਦਬਾਵਾਂਗੇ ਜਾਂ ਕੁਝ ਕਵਾਂਗੇ ਤਾਂ ਸਰਕਾਰ ਤੇ ਉਲਟਾ ਐਲੀਗੇਸ਼ਨ ਲੱਗੇਗਾ ਵੀ ਜਿਹੜੀ ਐਮਰਜੈਂਸੀ ਵਾਪਸ ਆ ਗਈ, ਮੀਸਾ ਦੁਆਰਾ ਲੱਗ ਗਿਆ, Maintenance of Internal Security Act ਦੁਆਰਾ ਲੱਗ ਗਿਆ।
ਜੀ, ਜੀ, ਜੀ। ਪਰ ਜੇ ਕੋਈ ਗਲਤ ਟੀਕੇ ਲਾਊਗਾ ਤੇ ਅਸੀਂ ਡਾਕਟਰ ਨੂੰ ਰੋਕਾਂਗੇ ਨਹੀਂ?
ਦੇਖੋ, ਗੱਲ ਇਸ ਤਰ੍ਹਾਂ ਹੈ, ਮੀਡੀਆ ਤੇ ਅੱਜ ਅਸੀਂ ਕੁਝ ਕਰ ਦਈਏ ਤੇ ਉਹਦੇ 'ਚ ਅਸੀਂ ਮੀਡੀਆ ਦੇ ਖਿਲਾਫ ਮੰਨੇ ਜਾਵਾਂਗੇ, ਲੇਕਿਨ ਮੇਰੇ ਹਿਸਾਬ ਨਾਲ ਸਰਕਾਰ ਨੂੰ ਇਹਨਾਂ ਚੀਜ਼ਾਂ ਨੂੰ ਮੀਡੀਆ ਨੂੰ ਇੱਕ ਐਡਵਾਈਜ਼ਰੀ ਜਾਰੀ ਕਰਨੀ ਚਾਹੀਦੀ ਹੈ।
ਜੀ। ਨਹੀਂ, ਪਰ ਲੋਕ ਤਾਂ ਇਹ ਕਹਿੰਦੇ ਨਾ ਵੀ ਮੀਡੀਆ ਸਰਕਾਰ ਦੀ ਗੋਦੀ 'ਚ ਬਹਿ ਗਿਆ, ਬਹੁਤ ਵੱਡਾ ਹਿੱਸਾ ਮੀਡੀਆ ਨਿਰਪੱਖ ਹੋਣਾ।
ਅਸੀਂ ਉਹਨਾਂ ਨੂੰ ਗਲਾ ਨਹੀਂ ਦੱਬ ਸਕਦੇ। ਇਹ ਤਾਂ ਬਿਲਕੁਲ ਬੇਕਾਰ ਗੱਲ ਹੈ, ਬੇਕਾਰ ਗੱਲ ਹੈ ਜੀ,
ਚਲੋ ਆਪਣੀ ਮਰਜ਼ੀ ਨਾਲ ਬੈਠੇ ਹੋਣੇ, ਮੈਂ ਸਰਕਾਰ ਨੂੰ ਨਹੀਂ ਕਹਿੰਦਾ, ਉਹ ਆਪਣੀ ਮਰਜ਼ੀ ਨਾਲ ਬੈਠੇ ਹੋਣੇ, ਪਰ ਅਮਿਤ ਸ਼ਾਹ ਹੁਣੀ 250 ਦਾ 200 ਦਾ ਅੰਕੜਾ ਕਿੱਥੋਂ ਲਿਆ?
ਬਿਲਕੁਲ ਬੇਕਾਰ ਗੱਲ ਹੈ। ਹੋ ਸਕਦਾ ਇੰਟੈਲੀਜੈਂਸ ਦੀ ਉਹਨਾਂ ਕੋਲ ਇਨਪੁਟ ਹੋਵੇ, ਜਿੱਥੋਂ ਤੱਕ ਇਹਨਾਂ ਦੀ ਕਰਨਲ ਸਾਹਿਬ ਦੀ ਗੱਲ ਹੈ।
ਜੀ। ਅੱਜ ਕਾਂਗਰਸ ਦੇ ਕਈ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਕਪਿਲ ਸਿੱਬਲ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਪਰ ਜਦੋਂ ਕੋਈ ਸਵਾਲ ਕਰਦਾ ਬੀਜੇਪੀ ਦੇ ਲੀਡਰ ਕਹਿੰਦੇ ਨੇ ਕਿ ਇਹ ਦੇਸ਼ ਦੇ ਖਿਲਾਫ ਗੱਲ ਕਰ ਰਹੇ ਨੇ।
ਸਰ, ਉਹ ਤਾਂ ਹੈ ਹੀ ਪਾਕਿਸਤਾਨ ਪ੍ਰਸਤ ਹੈ ਨਾ।
ਗਦਾਰ ਨੇ।
ਤੁਸੀਂ ਦਿਗਵਿਜੇ Singh ਲੈ ਲਓ, ਤੁਸੀਂ ਮਨੀਸ਼ੰਕਰ ਅਈਅਰ ਲੈ ਲਓ, ਸ਼ਸ਼ੀ ਥਰੂਰ ਲੈ ਲਓ, ਆਪਣਾ Navjot Singh Sidhu ਲੈ ਲਓ, they all are meant for the Pakistan press.
ਪਰ ਮੈਂ ਤਾਂ ਪਾਕਿਸਤਾਨ ਪ੍ਰਸਤ ਨਹੀਂ ਨਾ, ਮੈਂ ਸਵਾਲ ਪੁੱਛ ਰਿਹਾ ਵੀ ਅਮਿਤ ਸ਼ਾਹ ਜੇ 250 ਦਾ ਅੰਕੜਾ ਲਿਆ ਜਾਂ 200 ਦਾ ਅੰਕੜਾ ਲਿਆ ਹੈ, ਕੀ ਇਹ ਸਹੀ ਹੈ ਜਾਂ ਗਲਤ ਹੈ?
ਮੈਂ ਉਹਦਾ ਜਵਾਬ ਦਿੱਤਾ ਜੀ, ਉਹਨਾਂ ਕੋਲੇ ਸਰਕਾਰ ਦੇ ਲੈਵਲ ਤੇ ਕੋਈ ਇੰਟੈਲੀਜੈਂਸ ਇਨਪੁਟ ਹੋ ਸਕਦੀ ਹੈ।
ਕੀ ਇਹ ਦੱਸਣਾ ਚਾਹੀਦਾ ਜਾਂ ਨਹੀਂ ਦੱਸਣਾ ਚਾਹੀਦਾ? ਫੌਜ ਦਾ ਬਿਆਨ, ਤੁਸੀਂ ਹਵਾਈ ਸੈਨਾ ਦੀ ਫੌਜ ਦਾ ਬਿਆਨ ਸੁਣਿਆ, ਉਹ ਕਹਿੰਦੇ ਵੀ ਫੌਜ ਲਾਸ਼ਾਂ ਨਹੀਂ ਗਿਣਦੀ, ਫੌਜ ਗਿਣਤੀ ਨਹੀਂ ਕਰਦੀ।
ਮੈਂ ਕਿਹਾ ਜੀ, ਕੋਈ ਇੰਟੈਲੀਜੈਂਸ ਏਜੰਸੀਆਂ ਦਾ ਕੋਈ ਇਨਪੁਟ ਹੋ ਸਕਦਾ ਹੈ, ਹੋ ਸਕਦਾ ਹੈ।
ਜੀ।
ਮੈਂ ਕਰਨਲ ਸਾਹਿਬ ਦੀ ਗੱਲ ਤੇ ਕਾਊਂਟਰ ਕਰਨਾ ਚਾਹੁੰਦਾ।
ਨਹੀਂ ਜੀ, ਹੋ ਸਕਦਾ ਤੇ ਸਰਕਾਰ ਸਪਸ਼ਟ ਹੋ ਕੇ ਕਵੇ।
ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ। ਇਹਨਾਂ ਨੇ ਕਿਹਾ ਜੀ ਮਾੜੀ ਵਰਦੀ ਪਾ ਕੇ ਆ ਗਏ। ਸਾਡੇ ਬਾ ਹੈਸੀਅਤ ਸੰਸਦ ਨੇ ਭਾਰਤੀ ਜਨਤਾ ਪਾਰਟੀ ਦੇ ਦਿੱਲੀ ਤੋਂ ਔਰ ਦਿੱਲੀ ਪ੍ਰਦੇਸ਼ ਬੀਜੇਪੀ ਦੇ ਪ੍ਰਧਾਨ ਨੇ ਫੌਜੀਆਂ ਦੀ ਵਰਦੀ ਪਾ ਕੇ ਅਗਰ ਫੌਜੀਆਂ ਨੂੰ ਉਹਨੇ ਸਰਾਹਨਾ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਗੁਨਾਹ ਨਹੀਂ ਕੀਤਾ
ਜੀ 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 ਜੀ, ਚਲੋ ਤੁਹਾਡੀ ਗੱਲ ਆ ਗਈ।
It is against law to use ਇਹ ਪੋਸਟਰ ਹੈ,
Against impostor ਹੈ, ਸਟ੍ਰਿਕਟ
ਨਹੀਂ ਪਾਈ ਜਾ ਸਕਦੀ ਜੀ,
ਫੌਜੀਆਂ ਦੀ ਵਰਦੀ ਕਦੇ ਨਹੀਂ ਪਾ ਸਕਦਾ, ਕੋਈ ਨਹੀਂ ਪਾ ਸਕਦਾ, nobody can wear it.
ਨਹੀਂ ਪਾਈ ਜਾ, ਬਿਲਕੁਲ ਨਹੀਂ ਪਾਈ ਜਾ।
ਇਹਨੂੰ ਅੰਦਰ ਕਰ ਦੇਣਾ ਚਾਹੀਦਾ ਸੀ ਉਸ ਟਾਈਮ ਦੇ ਉੱਤੇ।
ਕੋਈ ਬੰਦਾ ਜੋ ਯੂਨੀਫਾਰਮ
ਪਰ ਮੁਕੰਮਲ ਯੂਨੀਫਾਰਮ ਨਹੀਂ ਉਹਨਾਂ ਨੇ ਪਾਈ।
ਨਾ, ਉਹਨਾਂ ਨੇ ਇੱਕ ਸਿੰਬੋਲਿਕ ਹੈ।
ਨਹੀਂ ਕੋਈ, ਮੈਂ ਤੁਹਾਨੂੰ ਦੱਸਦਾ, ਸਿੰਬੋਲਿਕ ਦੇਖੋ ਜੀ, ਸਿੰਬੋਲਿਕ ਹੁੰਦਾ
ਆਪਾਂ ਸੁਣ ਲਈਏ, ਸੁਣ ਲਈਏ।
ਕੁਛ ਨਹੀਂ, it's not done.
ਕੋਈ ਕਿਤੇ ਤੁਸੀਂ ਸਟੇਜ ਤੇ ਸ਼ੋਅ ਕਰ ਰਹੇ ਹੋ, ਕੋਈ ਉਸ 'ਚ ਕਰੈਕਟਰ ਪੈ ਰਹੇ ਹੋ, ਉੱਥੇ ਪਾਈ ਜਾ ਸਕਦੀ ਹੈ।
ਹਾਂਜੀ, ਹੂੰ ਹੂੰ
ਸਿੰਬੋਲਿਕ ਇਹ ਨਹੀਂ ਹੈ ਵੀ ਸੜਕ ਤੇ ਪਾ ਕੇ ਤੁਰੋ। ਇੱਕ ਸਟ੍ਰਿਕਟ ਲਾਅ ਹੈ ਵੀ ਕੋਈ ਵੀ ਯੂਨੀਫਾਰਮ ਜਿਹੜੀ ਰਲਦੀ ਮਿਲਦੀ ਹੋਵੇ, ਪੁਲਿਸ ਨਾਲ ਹੋਵੇ, ਪੈਰਾਮਿਲਟਰੀ ਫੋਰਸ ਨਾਲ ਹੋਵੇ, ਆਰਮੀ ਨਾਲ ਹੋਵੇ,
ਅੱਛਾ, ਰਲਦੀ ਮਿਲਦੀ ਵੀ ਨਹੀਂ ਪਾ ਸਕਦੇ
ਨਾ ਨਾ,
ਉਹ ਨਹੀਂ ਪਾ ਸਕਦੇ। ਉਦਾਂ ਦੇ ਸਟਾਰ ਵੀ ਨਹੀਂ ਲਾ ਸਕਦੇ ਤੁਸੀਂ। ਸਟਾਰ ਲਾਉਣੇ ਪ੍ਰਾਈਵੇਟ ਸਿਕਿਉਰਿਟੀ ਨੂੰ ਵੀ ਪ੍ਰੋਹਿਬਿਟਡ ਨੇ, ਇਹ ਲਾਅ ਹੈ, ਪ੍ਰਾਈਵੇਟ ਸਿਕਿਉਰਿਟੀ ਐਕਟ 'ਚ ਵੀ ਹੈ।
ਜੀ। ਚਲੋ ਮੈਂ ਕਹਿੰਦਾ ਵੀ ਜ਼ਿਆਦਾ ਪਤਾ ਨਹੀਂ ਹੋਣਾ, ਪਰ ਪੂਰੀ ਫੌਜੀ ਵਰਦੀ ਸੀ ਜਾਂ ਨਹੀਂ ਸੀ, ਚਲੋ ਮੈਂ ਕਹਿੰਦਾ ਇਸ ਗੱਲ ਦੇ ਬਾਅਦ ਜੀ ਇਹ ਹੌਸਲਾ ਅਫਜ਼ਾਈ ਲਈ।
ਸਰ, ਇੱਕ ਹੌਸਲਾ ਅਫਜ਼ਾਈ ਵਾਸਤੇ ਉਹਨਾਂ ਨੇ ਪਾਈ ਹੋਣੀ ਹੈ, ਸੈਨਿਕਾਂ ਨੂੰ ਹੌਸਲਾ ਦੇਣ ਵਾਸਤੇ ਮੈਂ ਤੁਹਾਡੇ ਨਾਲ ਹੈ, ਜਿਵੇਂ ਇੱਕ ਜਨਰਲ ਜੀ ਹੁੰਦੀ ਆ ਵੀ ਕੋਈ ਖੁਸ਼ੀ ਗਮੀ ਵੰਡਣ ਵਾਲੀ ਗੱਲ
ਹਾਂਜੀ, ਚਲੋ ਚਲੋ ਹੌਸਲਾ ਦੇਣ ਲਈ। ਹੁਣ ਮੈਂ ਦੂਜੇ ਸਵਾਲ ਤੇ ਆਉਂ
ਉਹ ਨਹੀਂ ਨਹੀਂ, ਹੌਸਲਾ ਦੇਣ ਪਟਨਾ ਗਏ ਸੀ, ਫਿਰ J&K 'ਚ ਜਾਂਦੇ ਨਾ ਹੌਸਲਾ ਦੇਣ,
ਹੈ।
ਜੀ।
ਬਾਰਡਰ ਤੇ ਜਾਂਦੇ, ਉਹ ਤੇ ਪਟਨਾ ਮੋਟਰਸਾਈਕਲ ਤੇ ਹੌਸਲਾ ਤਾਂ ਦਿੰਦੇ।
ਕੋਈ ਲੀਡਰ ਉੱਥੇ ਨਹੀਂ ਜਾਂਦਾ ਜਦੋਂ ਲੜਾਈ ਹੁੰਦੀ ਹੈ, ਕੋਈ ਨਹੀਂ ਜਾਂਦਾ।
ਅਰੇ ਪਟਨਾ ਦੇ
ਯਾਰ ਹੌਸਲਾ ਉੱਧਰ ਦੇਣਾ।
ਚਲੋ ਚਲੋ ਆਪਾਂ
ਵਿੱਚ ਰੈਲੀ ਸੀਗੀ ਜੀ, ਰੈਲੀ 'ਚ ਉਹਨਾਂ ਨੇ
ਨਹੀਂ, ਮੈਂ ਇੱਕ ਇਹਨਾਂ ਦੀ ਗੱਲ ਤੋਂ
ਜੀ
ਇੱਕ ਸੰਦੇਸ਼ ਦਿੱਤਾ ਸੀਗਾ।
ਕੱਲ ਨਹੀਂ, ਇੱਕ
ਜੀ
ਸੰਦੇਸ਼ ਦੇਣਾ ਪੋਲੀਟੀਕਲ ਲੀਡਰ ਦਾ ਹੱਕ ਹੈ, ਇੱਕ ਸੁਨੇਹਾ ਦੇਣਾ।
ਸੀਆਰਪੀਐਫ ਦਾ ਬੰਦਾ ਕੱਲ ਸ਼ਹੀਦ ਹੋ ਕੇ ਬਾਡੀ ਪਹੁੰਚੀ, ਏਅਰਪੋਰਟ ਤੇ ਰਿਸੀਵ ਨਹੀਂ ਕਰਨ ਗਿਆ ਕੋਈ ਬੰਦਾ, ਕੋਈ ਰਿਸੀਵ ਕਰਨ ਨਹੀਂ ਗਿਆ ਪਟਨਾ ਏਅਰਪੋਰਟ ਤੇ, ਉੱਥੇ ਹੀ ਜਿੱਥੇ ਇਹ ਹੌਸਲਾ ਬਾਹਰ ਪਬਲਿਕ ਨੂੰ ਦੇ ਰਹੇ ਸੀ।
ਦੇਖੋ ਜੀ,
ਜੀ
ਸ਼ਹੀਦ ਨੂੰ ਦੇਣਾ ਸੀ, ਉਹਦੀ ਵਾਈਫ ਨੂੰ ਦੇਣਾ ਸੀ ਹੌਸਲਾ ਕਿ ਪਟਨਾ ਰੈਲੀ 'ਚ ਦੇਣਾ ਸੀ?
ਸਰ, ਹੁਣੇ ਕਰਨਲ ਸਾਹਿਬ ਨੇ ਕਿਹਾ ਵੀ ਸ਼ਹੀਦ ਦੇ ਪਰਿਵਾਰ ਵਾਲੇ ਤਾਂ ਕਹਿੰਦੇ ਪੋਲੀਟੀਸਾਈਜ਼ ਨਾ ਕਰੋ, ਫਿਰ ਜਦ ਸਾਡੇ ਪੋਲੀਟੀਕਲ ਬੰਦੇ ਉੱਥੇ ਚਲੇ ਜਾਣਗੇ ਫਿਰ ਤੁਸੀਂ ਕਹੋਗੇ ਪੋਲੀਟੀਸਾਈਜ਼ ਕੀਤਾ ਜਾ ਰਿਹਾ ਹੈ।
ਜੀ, ਚਲੋ ਮੈਂ ਇੱਕ ਇੱਕ ਪੁਆਇੰਟ ਤੇ ਆਣਾ।
ਉਹ ਕਹਿੰਦੇ ਜੀ ਮਰਤਾ ਕਿਆ ਨਾ ਕਰਤਾ,
ਬਾਡੀ
ਨਹੀਂ, ਚਲੋ ਚਲੋ,
ਮੈਂ ਹੀ ਕਰਤਾ ਧਰਤਾ ਤੁਮ ਮੋਰੇ ਨਹੀਂ।
ਉਹ ਵੋਟਾਂ ਲਈ ਗਿਆ ਸੀ ਸਿੱਧਾ ਸਾਹਿਬ।
ਜਿਹੜਾ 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 ਅੰਤਿਮ ਸੰਸਕਾਰ ਮੌਕੇ
Let us be very clear, uniform being used for ਵੋਟਾਂ।
ਇਹ protocol ਹੈ,
ਸ਼ਹੀਦ ਨੂੰ ਤਾਂ ਸਤਿਕਾਰ ਦੇਣਾ ਜ਼ਰੂਰੀ ਹੈ, ਕੋਈ ਵੀ ਜਦੋਂ ਸ਼ਹੀਦ ਹੋਵੇ।
ਪ੍ਰੋਟੋਕਾਲ ਹੈ ਜੀ।
ਅੰਤਿਮ ਸੰਸਕਾਰ ਮੌਕੇ ਬਿਹਾਰ ਸਰਕਾਰ ਦੇ ਨੁਮਾਇੰਦੇ ਗਏ ਨੇ।
ਚਲੋ ਮੈਂ ਇੱਕ ਸਵਾਲ ਲੈਣਾ, ਮੈਂ ਇੱਕ ਸਵਾਲ ਲੈਣਾ। ਭਾਜਪਾ ਦੇ ਬਹੁਤ ਸਾਰੇ ਲੀਡਰ ਕਹਿ ਰਹੇ ਨੇ ਕਿ ਮੋਦੀ ਸਾਹਿਬ ਦੇ ਰਾਜ 'ਚ ਜੋ ਕਰਤਾ, ਸ਼ਾਨ ਬੁਲੰਦ ਹੋ ਗਈ ਭਾਰਤ ਦੀ, ਪਾਕਿਸਤਾਨ ਨੂੰ ਘੁੱਟਨਿਆਂ ਦੇ ਬਲ ਲਿਆਤਾ ਅਸੀਂ, ਅਭਿਨੰਦਨ, ਅਸੀਂ ਵਾਪਸ ਲਿਆਏ। ਪਰ ਇਸ ਗੱਲ ਨੂੰ ਕਿਉਂ ਨਹੀਂ ਸਵੀਕਾਰ ਕਰਦੇ ਕਿ 60, 65, 70, 14 ਫਰਵਰੀ ਤੋਂ ਬਾਅਦ ਕਰਨਲ ਸਾਹਿਬ ਦੱਸ ਰਹੇ ਨੇ 78 ਫੌਜੀ ਸਾਡੇ ਸ਼ਹੀਦ ਹੋ ਗਏ, 78 ਫੌਜੀ ਸ਼ਹੀਦ ਹੋ ਗਏ, ਅਸੀਂ ਹੁਣ ਵੀ ਕਹਾਂਗੇ ਕਿ ਅਸੀਂ ਪਾਕਿਸਤਾਨ ਨੂੰ ਘੁੱਟਨਿਆਂ ਦੇ ਬਲ ਲਿਆਤਾ?
ਬਿਲਕੁਲ ਹੋ ਗਏ। ਦੇਖੋ, ਗੱਲ ਇਸ ਤਰ੍ਹਾਂ ਹੁੰਦਾ, ਘੁੱਟਣਿਆਂ ਦੇ ਬਲ ਤਾਂ ਲੈ ਹੀ ਜਾਂਦਾ। 2 ਦਿਨ ਦੇ ਅੰਦਰ ਅੰਦਰ ਅਸੀਂ ਇੰਟਰਨੈਸ਼ਨਲ ਪ੍ਰੈਸ਼ਰ ਬਣਾ ਕੇ, ਸਾਰੇ ਦੇਸ਼ਾਂ ਦਾ ਇੱਕ ਜਿਹਨੂੰ ਕਹਿੰਦੇ ਵੀ ਇੱਕ ਪ੍ਰੈਸ਼ਰ ਬਣਾ ਕੇ ਪਾਕਿਸਤਾਨ ਨੂੰ ਇੱਥੋਂ ਤੱਕ ਮਜਬੂਰ ਕਰਤਾ, ਉਹਨੇ ਆਟੋਮੈਟਿਕਲੀ ਵੀ ਅੰਦਰ ਨੂੰ ਛੱਡਿਆ। ਸਿੰਬਲ ਹੈ
78 ਫੌਜੀਆਂ ਦੀ ਮੌਤ, ਸ਼ਹੀਦ ਹੋਣਾ 78 ਫੌਜੀਆਂ
ਅਭਿਨੰਦਨ,
ਭਾਈ ਸਾਹਿਬ, ਇੰਨੇ ਕਦੇ ਨਹੀਂ ਮਰੇ
ਦਾ।
ਵਿੰਗ commander ਅਭਿਨੰਦਨ ਵਰਤਮਾਨ ਜਿਹੜਾ ਹੈ ਉਹ
18 ਦਿਨਾਂ 'ਚ। It is record,
ਕਰਨਲ ਸਾਹਿਬ ਕਹਿ ਰਹੇ ਨੇ
ਇੱਕ
it is
record ਹੈ,
ਸਿੰਬਲ ਹੈ।
never happened that 78 ਬੰਦੇ ਮਰ ਗਏ।
colonel ਸਾਹਿਬ ਕਹਿੰਦੇ record ਹੈ।
ਦੂਸਰਾ ਇਹ ਮੈਨੂੰ ਦੱਸੋ, ਅਸੀਂ ਕੀ ਖੱਟਿਆ? ਹਮ ਕੀਤਾ ਅਟੈਕ ਏਅਰ ਫੋਰਸ ਨੇ ਕੀਤਾ, ਪਰ ਅਸੀਂ ਖੱਟਿਆ ਕੀ ਵਿੱਚੋਂ? ਉਵੇਂ ਹੀ ਚੱਲ ਰਿਹਾ ਉੱਥੇ, ਕਿਲਿੰਗ ਚੱਲ ਰਹੀ ਹੈ, ਉਵੇਂ ਬਾਰਡਰ ਤੇ ਲਗਾਤਾਰ ਫਾਇਰਿੰਗ ਚੱਲ ਰਹੀ ਹੈ, ਲਗਾਤਾਰ ਲਗਾਤਾਰ
ਅਰੇ ਸਰ, ਜੇ ਅਸੀਂ ਨਾ ਇਹਦੇ ਬਾਰੇ ਬੋਲਦੇ ਤਾਂ ਕਿਹਾ ਜਾਣਾ ਸੀ ਜੀ ਬੀਜੇਪੀ ਉਹਨਾਂ ਕੋਲ ਡਰ ਗਈ।
ਤੁਸੀਂ ਜੇ
ਲਗਾਤਾਰ ਫਾਇਰਿੰਗ ਚੱਲ ਰਹੀ ਹੈ।
ਹੁਣ ਜੇ ਬੋਲ ਪਏ ਆ ਤਾਂ ਹੁਣ ਸਾਨੂੰ ਆਹ ਚੀਜ਼ ਸਿਖਾਈ ਜਾ ਰਹੀ ਹੈ।
ਇੱਕ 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 ਕਰਕੇ sir, 1 by 1, 1 by 1, 1 by 1।
Pakistan ਤੇ ਜੇ ਆਪਾਂ ਬਹੁਤ ਇੰਟਰਨੈਸ਼ਨਲ ਪ੍ਰੈਸ਼ਰ ਪਾ ਲਿਆ ਤੇ ਆਪਾਂ ਉਹ ਤੋਂ ਲਾਈਨ ਆਫ ਕੰਟਰੋਲ ਤੇ ਫਾਇਰਿੰਗ ਨਹੀਂ ਬੰਦ ਕਰਾ ਸਕਦੇ?
ਹਾਂ, ਬੰਦ ਕਰਾਓ, ਸਾਡੇ ਤਾਂ ਬੰਦੇ ਮਰ ਰਹੇ ਆ।
ਫਾਇਰਿੰਗ ਕਿਉਂ ਨਹੀਂ ਬੰਦ ਕਰਾਉਂਦੇ?
ਸਰ, ਇਸਲਾਮਿਕ ਦੇਸ਼ਾਂ ਦਾ ਜਿਹੜਾ ਫਾਊਂਡਰ ਪਾਕਿਸਤਾਨ ਹੈ, ਉੱਥੇ ਸੁਸ਼ਮਾ ਸਵਰਾਜ ਨੂੰ ਉਹਨਾਂ ਨੇ ਪਾਕਿਸਤਾਨ ਦੀ ਕਾਜ਼ ਤੇ ਬੁਲਾ ਲਿਆ, ਉਹ ਸਾਡੀ ਵਿਕਟਰੀ ਨਹੀਂ ਹੈ?
ਛੱਡ ਦਿਓ, ਆਪਾਂ ਉਸ ਕਿਸੇ ਤੇ ਗੱਲ ਨਹੀਂ ਕਰਨੀ, ਉਹ ਛੱਡ ਦਿਓ, ਛੱਡ ਦਿਓ। ਨਹੀਂ, ਉਹ ਸਾਡੀ ਵਿਕਟਰੀ ਹੈ।
ਔਰ ਬਾਅਦ ਚ ਉਹਨਾਂ ਦੇ ਨਹੀਂ,
ਡਿਪਲੋਮੈਟਿਕ ਵਿਕਟਰੀ ਨਹੀਂ ਹੈ?
ਨਹੀਂ, ਉਹ
ਉਹਨਾਂ
ਨਹੀਂ ਮੰਨਦੇ ਆਪਾਂ।
ਡਿਪਲੋਮੈਟਿਕ ਵਿਕਟਰੀ ਹੈ ਸਰ।
ਰੈਜ਼ੋਲੂਸ਼ਨ ਪੜ੍ਹੇ ਬਾਅਦ ਚ, ਟੈਰਰਿਜ਼ਮ ਤੇ ਰੈਜ਼ੋਲੂਸ਼ਨ ਕੀ ਨੇ, ਕਿੱਦਾਂ ਉਹਨਾਂ ਨੇ ਝਾੜਿਆ।
ਸਰ ਸਰ ਸਰ, ਮੈਂ ਕਹਿੰਦਾ ਉਹ ਮੰਨ ਲਿਆ, ਉਹ ਆਪਣੀ ਡਿਪਲੋਮੈਟਿਕ ਵਿਕਟਰੀ ਹੈ, ਮੈਂ ਉਸ ਗੱਲ ਤੇ ਨਹੀਂ ਜਾਣਾ, ਉਹ ਆਪਣੀ ਵਿਕਟਰੀ ਹੈ। ਸੁਸ਼ਮਾ ਸਵਰਾਜ ਜੀ ਚੰਗੇ ਲੀਡਰ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਪਰ ਮੈਂ ਇੱਕ ਇੱਕ ਪੁਆਇੰਟ ਤੇ ਜਾਣਾ ਚਾਹੂੰਗਾ।
ਉਹਦੇ ਤਾਂ ਅਸੀਂ ਪਹਿਲਾਂ ਦੱਸ ਹੀ ਦਿੱਤਾ ਸੀ, ਬਹੁਤ ਚੰਗਾ ਕੀਤਾ ਉਹਨੇ।
ਕਰਨਲ ਸਾਹਿਬ ਨੇ ਵੀ ਸੁਸ਼ਮਾ ਸਵਰਾਜ ਦੀ ਪਿਛਲੇ ਸ਼ੋਅ ਦੇ ਵਿੱਚ ਤਾਰੀਫ ਕੀਤੀ ਸੀ ਕਿ ਸੁਸ਼ਮਾ ਸਵਰਾਜ ਉਹਨਾਂ ਨੇ ਚੰਗਾ ਕੰਮ ਕੀਤਾ।
ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ ਬਹੁਤ।
ਮੈਂ ਵਨ ਬਾਈ ਵਨ ਜਾਣਾ ਚਾਹੂੰਗਾ।
ਉਹਦੇ ਜਿੰਨੇ ਵੀ ਕੰਮ ਨੇ ਠੀਕ ਰਹੇ ਨੇ ਉਹਦੇ।
ਕਰਨਲ ਸਾਹਿਬ, ਮੈਂ ਬਸ ਵਨ ਬਾਈ ਵਨ ਆਉਣਾ ਚਾਹੂੰਗਾ। ਜਿਹੜੀ ਹੁਣ Navjot Singh Sidhu ਦਾ ਟਵੀਟ ਹੈ, ਸਾਡੇ ਗੋਦੀ Media ਦਾ ਇੱਕ ਹਿੱਸਾ ਕਹਿ ਰਿਹਾ Navjot Singh Sidhu ਗੱਦਾਰ ਹੈ। ਜਦੋਂ ਪੋਲੀਟੀਕਲ ਲੀਡਰ ਕਹਿ ਰਹੇ ਨੇ ਕਿ ਅਸੀਂ ਇੰਨੇ ਅੱਤਵਾਦੀ ਮਾਰਤੇ, Navjot Singh Sidhu ਦਾ ਸਵਾਲ ਪੁੱਛਣਾ, ਕਪਿਲ ਸਿੱਬਲ ਦਾ ਸਵਾਲ ਪੁੱਛਣਾ ਗਲਤ ਹੈ?
ਦੇਖੋ ਜੀ, ਇੱਦਾਂ ਹੈ, ਇਹ ਤਾਂ ਹੁਣ ਯਾਨੀ ਡੋਰ ਨਹੀਂ,
ਉਹ ਫੌਜ ਤੋਂ ਨਹੀਂ ਪੁੱਛ ਰਹੇ, ਬੀਜੇਪੀ ਦੇ ਲੀਡਰ ਕਹਿ ਰਹੇ ਨੇ ਕਿ ਇਹ ਫੌਜ ਤੇ ਸਵਾਲ ਖੜੇ ਕਰ ਰਹੇ
ਮੈਂ ਇਹੀ ਗੱਲ ਕਹਿ ਰਿਹਾ, ਫੌਜ ਤੋਂ ਕੋਈ ਵੀ ਨਹੀਂ ਪੁੱਛ ਰਿਹਾ।
ਜੀ।
ਫੌਜ ਤੇ ਅਸੀਂ ਨਾ ਤਾਂ ਸ਼ੰਕਾ ਕਰ ਰਹੇ ਉਹਨਾਂ ਦੇ ਆਪਰੇਸ਼ਨ ਤੇ, ਕਿਉਂਕਿ ਆਪਰੇਸ਼ਨ ਇਸ ਤਰ੍ਹਾਂ ਹੁੰਦੇ ਨੇ, ਫੌਜ ਦਾ ਕੰਮ ਨਹੀਂ ਹੈ ਵੀ ਉੱਥੋਂ ਤੁਹਾਨੂੰ ਗਿਣ ਕੇ ਰਿਪੋਰਟ ਬਣਾ ਕੇ ਦੇਣੀ ਹੈ ਵੀ ਇੰਨੀਆਂ ਬੋਡੀਆਂ ਅਸੀਂ ਦੇਖੀਆਂ। ਆਪਰੇਸ਼ਨ ਹੈ, ਜੋ ਟਾਰਗੇਟ ਦਿੱਤਾ ਕਰਤਾ। ਫੌਜ ਤੇ ਤਾਂ ਕੋਈ ਸਵਾਲ ਹੀ ਨਹੀਂ ਪੁੱਛ ਰਿਹਾ। ਸਵਾਲ ਤੇ ਉਸ ਮੀਡੀਆ ਤੋਂ ਪੁੱਛ ਰਿਹਾ, ਉਸ ਪੋਲੀਟੀਕਲ ਰੈਲੀਆਂ 'ਚ ਦੱਸੇ ਜਾ ਰਹੇ ਡਾਟੇ ਤੋਂ ਪੁੱਛ ਰਹੇ ਨੇ ਵੀ ਇਹ ਡਾਟਾ ਕਿੱਥੋਂ ਆਇਆ। ਸਵਾਲ ਤਾਂ ਤੁਹਾਡੇ ਤੋਂ ਨੇ, ਸਵਾਲ ਤਾਂ ਜਿਹੜੇ Channel ਨੇ ਉਹਨਾਂ ਨੂੰ ਇਹ ਸਰਕਾਰ ਤੋਂ ਪੁੱਛਣੇ ਚਾਹੀਦੇ ਨੇ ਵੀ ਆਹ ਜਿਹੜਾ ਅਸੀਂ ਕਹਿ ਰਹੇ ਹਾਂ। ਅੱਛਾ, ਜੇ ਸਰਕਾਰ ਕਹਿੰਦੀ ਹੈ, ਹੁਣ ਉਹਨਾਂ ਨੇ ਕਹਿਤਾ, ਆਹਲੂਵਾਲੀਆ ਸਾਹਿਬ ਨੇ, ਇਹਨਾਂ ਦੇ ਮਿਨਿਸਟਰ ਨੇ, ਉਹ ਕਹਿੰਦੇ ਸਾਡਾ ਕੋਈ ਟਾਰਗੇਟ ਹੀ ਨਹੀਂ ਸੀ, ਅਸੀਂ ਤੇ ਕੋਈ ਮਾਰਨ ਵਾਸਤੇ ਪਲਾਨ ਹੀ ਨਹੀਂ ਕੀਤਾ ਸੀ। ਇੱਕ ਲੀਡਰ ਕਹਿੰਦਾ 250 ਮਾਰੇ, ਇੰਟੈਲੀਜੈਂਸ ਇਨਪੁਟ, ਸਰਕਾਰ ਕਹਿੰਦੀ ਹੈ ਦੱਸ ਹੀ ਨਹੀਂ ਰਹੀ ਕੁਝ। ਜੇ ਸਰਕਾਰ ਹਜੇ ਸ਼ੋਰ ਨਹੀਂ ਹੈ, ਕਿਉਂ ਨਹੀਂ ਸਰਕਾਰ ਪਹਿਲਾਂ ਤਾਂ ਮੀਡੀਆ ਨੂੰ ਪੁੱਛਦੀ ਵੀ ਤੁਸੀਂ 250 ਦੀ ਖਬਰ ਕਿਉਂ ਚਲਾ ਰਹੇ ਹੋ, ਤੁਸੀਂ 350 ਦੀ ਕਿਉਂ ਚਲਾ ਰਹੇ ਹੋ, ਤੁਹਾਡੀ ਕੀ ਜ਼ਿੰਮੇਵਾਰੀ ਬਣਦੀ ਹੈ? ਕਿਉਂਕਿ ਉਹਦੇ ਨਾਲ ਨਾ ਸਾਡੀ ਕ੍ਰੈਡੀਬਿਲਟੀ ਲੂਜ਼ ਹੋ ਰਹੀ ਹੈ, ਕਿਉਂਕਿ ਜਦੋਂ ਇਹ ਸਪੋਰਟ ਨਹੀਂ ਹੋ ਰਹੀ ਕਿਤੋਂ ਖਬਰ। ਦੂਜਾ, ਸਵਾਲ ਪੁੱਛਣ ਤੇ ਅਸੀਂ ਕਿਸੇ ਨੂੰ ਗੱਦਾਰ ਕਹਿ ਦਾਂਗੇ ਲੋਕਤੰਤਰ 'ਚ? ਅੱਜ ਇਮਰਾਨ ਖਾਨ ਨੂੰ ਜਿਨ੍ਹਾਂ ਨੇ ਸਾਡਾ ਪਾਇਲਟ ਛੱਡਤਾ, ਧੰਨਵਾਦ ਕਰਨਾ ਗੱਦਾਰੀ ਹੋ ਗਈ। ਉਹ ਜਿਹਨੂੰ ਆਪਾਂ ਕੰਧਾਰ ਛੱਡ ਕੇ ਆਏ ਸੀ, ਉਹ ਤਾਰੀਫ ਹੋ ਗਈ। ਉਹੀ ਤਾਂ ਜੈਸ਼ ਮੁਹੰਮਦ ਦਾ ਚੀਫ ਮਸੂਦ ਅਜ਼ਹਰ ਨੂੰ ਅਸੀਂ ਛੱਡ ਕੇ ਆਏ, ਉਹ ਤੇ ਬੱਲੇ ਬੱਲੇ ਹੋ ਗਈ।
ਮਸੂਦ ਅਜ਼ਹਰ ਨੂੰ ਜੀ
ਤੇ ਜੇ ਅਸੀਂ ਇਮਰਾਨ ਖਾਨ ਦੀ ਤਾਰੀਫ ਕਰਤੀ ਸਾਡਾ ਪਾਇਲਟ ਛੱਡਣ ਤੇ, ਉਹ ਗੱਦਾਰੀ ਹੋ ਗਈ ਦੇਸ਼ ਤੋਂ। ਦੇਖੋ, ਗੱਦਾਰ ਕਹਿ ਕੇ ਕਿਸੇ ਦਾ ਮੂੰਹ ਬੰਦ ਨਾ ਕਰਾਓ। ਜੋ ਸਵਾਲ ਨੇ, ਸਵਾਲ ਪੋਲੀਟੀਸ਼ੀਅਨ ਪੋਲੀਟੀਸ਼ੀਅਨਾਂ ਤੋਂ ਪੁੱਛ ਰਹੇ ਨੇ ਵੀ ਜਿਹੜੀ ਮੀਡੀਆ 'ਚ ਖਬਰ ਆ ਰਹੀ ਹੈ।
ਬਿਲਕੁਲ। ਸਵਾਲ ਇਹ ਹੈ, ਸਵਾਲ ਪੋਲੀਟੀਸ਼ੀਅਨ ਪੋਲੀਟੀਸ਼ੀਅਨਾਂ ਤੋਂ ਪੁੱਛ ਰਹੇ ਨੇ।
ਹਾਂ
ਸੋ ਗੋਦੀ ਮੀਡੀਆ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਪੋਲੀਟੀਸ਼ੀਅਨਾਂ ਦੇ ਸਵਾਲਾਂ ਨੂੰ ਪੋਲੀਟੀਸ਼ੀਅਨਾਂ ਨਾਲ ਜੋੜੋ, ਪੋਲੀਟੀਸ਼ੀਅਨਾਂ ਦੇ ਸਵਾਲਾਂ ਨੂੰ ਫੌਜ ਨਾਲ ਨਾ ਜੋੜੋ।
ਬਿਲਕੁਲ।
ਸੋ ਤੁਸੀਂ ਆਪਣੀ ਡੈਫੀਨੇਸ਼ਨ ਨਾ ਦਿਓ ਕਿਸੇ ਦੇ ਗੱਦਾਰ ਹੋਣ ਦੀ। ਕਰਨਲ ਸਾਹਿਬ, ਨੈਤਿਕ ਤੌਰ ਤੇ ਮੈਨੂੰ ਵੀ ਲੱਗਦਾ ਹੈ, ਕਰਨਲ ਸਾਹਿਬ ਨੇ ਵੀ ਸਪਸ਼ਟ ਕੀਤਾ, ਕੋਈ ਫੌਜ ਤੋਂ ਸਵਾਲ ਨਹੀਂ ਪੁੱਛਦਾ, ਪਰ ਜਦੋਂ ਇੱਕ ਪਾਸੇ ਰੈਲੀਆਂ 'ਚ ਰਾਜਨੀਤਿਕ ਤੌਰ ਤੇ ਲਾਹਾ ਲੈਣ ਦੀ ਕੋਸ਼ਿਸ਼ ਹੋ ਰਹੀ ਹੈ, ਇੱਕ ਪਾਸੇ ਰੈਲੀਆਂ 'ਚ ਅੰਕੜੇ ਦੱਸੇ ਜਾ ਰਹੇ ਆ ਕਿ ਅਸੀਂ ਆ, ਇੱਕ ਪਾਸੇ ਇਹ ਦੱਸਿਆ ਜਾ ਰਿਹਾ ਕਿ 56 ਇੰਚ ਦੇ ਸੀਨੇ ਨੇ ਆਪਣੇ ਆਪ ਨੂੰ ਸਾਬਤ ਕਰਤਾ, 56 ਇੰਚ ਦਾ ਸੀਨਾ, 78 ਫੌਜੀ ਤੁਸੀਂ ਦੱਸਿਆ ਹੁਣ ਤੱਕ ਸਾਡੇ ਸ਼ਹੀਦ।
ਹਾਂਜੀ,
ਇਹ ਸਵਾਲ ਨੇ ਜਿਹੜੇ, ਇਹ ਸਵਾਲ ਸਰਕਾਰ ਕਿਵੇਂ ਐਡਰੈਸ ਕਰਨਾ ਚਾਹੀਦਾ ਸਰਕਾਰ ਨੂੰ? ਕੀ ਸਰਕਾਰ ਨੂੰ ਤਰੀਕਾ ਨਹੀਂ ਸਮਝ ਆ ਰਿਹਾ ਵੀ ਅਸੀਂ ਜੇ ਸਵਾਲ ਹੋ ਰਹੇ ਨੇ, ਬਜਾਏ ਦੇਸ਼ ਦਰੋਹੀ ਕਹਿਣ ਦੇ, ਕਿਵੇਂ ਐਡਰੈਸ ਕਰੇ ਸਰਕਾਰ?
ਪਹਿਲੀ ਗੱਲ ਤਾਂ ਜਿਹੜੀ ਆਰਮੀ ਹੈ ਨਾ, ਉਹਨੂੰ ਕਦੇ ਵੀ ਪੋਲਿਟਿਕਸ ਦੇ ਐਡਵਰਟਾਈਜ਼ਮੈਂਟ ਦੇ ਸੋਰਸ ਤੇ ਨਹੀਂ ਇਸਤੇਮਾਲ ਕੀਤਾ, ਕਿਉਂਕਿ ਆਰਮੀ ਦਾ ਫੌਜ ਤਾਂ ਸਾਰਿਆਂ ਦੀ ਹੈ, it belongs to all.
ਸਾਰਿਆਂ ਦੀ ਫੌਜ ਤਾਂ ਜੀ।
ਉਹਨੂੰ ਕਦੇ ਵੀ ਇੱਕ ਪਾਰਟੀ ਦੇ ਨਾਲ ਨਹੀਂ ਜੋੜਨਾ, ਇੱਕ ਪਾਰਟੀ ਨਾਲ ਜੋੜ ਕੇ ਤਾਂ ਸਾਰੇ ਗੜਬੜ ਹੋ ਗਈ।
ਉਹ ਸਾਰੇ ਹਿੰਦੁਸਤਾਨ ਦੇ ਨੇ। ਐਕਚੁਅਲੀ ਉਹਨਾਂ ਦਾ ਸਿਰਫ ਜ਼ਿਆਦਾ ਦੇਸ਼ ਨੂੰ ਬਚਾਉਣ ਦਾ ਧਿਆਨ ਹੀ ਉਹਨਾਂ ਦਾ ਉਹੀ ਹੁੰਦਾ, ਉੱਥੇ ਕਦੇ ਨਹੀਂ ਸੋਚਦੇ। ਮੈਂ ਆਪਣੇ ਬੱਚੇ ਦੇ ਪੁੱਛਿਆ ਮੈਂ, ਤੁਸੀਂ ਕੀ ਕਹਿੰਦੇ? ਅਸੀਂ ਨਹੀਂ ਸੁਣਦੇ, Tv ਸੁਣਦੇ ਛੱਡਦੇ ਨਹੀਂ, ਸਾਨੂੰ ਤਾਂ ਆਪਣੇ ਉੱਥੇ ਧਿਆਨ ਆ, ਅਸੀਂ ਤਾਂ ਉੱਥੇ ਬੈਠੇ ਹਾਂ, ਬੰਕਰਾਂ 'ਚ ਬੈਠੇ ਹਾਂ, ਫਿੱਟ ਬੈਠੇ ਹਾਂ, ਔਰ ਸਾਨੂੰ ਖੁਦ ਹੀ ਲੱਗਦਾ ਕਿ ਅਸੀਂ ਕੁਝ ਨਹੀਂ ਸੁਣਨਾ, ਅਸੀਂ ਇੱਕੋ ਇੱਕ ਸੁਣਨਾ ਕਿ ਆ ਜਾਵੇ ਤੇ ਠੋਕੀਏ।
ਉੱਥੇ ਧਿਆਨ ਹੈ ਜੀ।
ਤਾਂ ਉਹਨਾਂ ਨੂੰ ਪੋਲਿਟਿਕਸ ਦੇ ਵਿੱਚ ਲਿਆਉਣਾ ਬਹੁਤ ਵੱਡੀ ਗਲਤ ਚੀਜ਼ ਹੈ। ਪਹਿਲੀ ਗੱਲ, ਉਹਨਾਂ ਦਾ ਇਹ ਫਾਇਦਾ ਵੀ ਲੈਣਾ ਪ੍ਰਚਾਰ ਕਰਕੇ, ਇਹ ਵੀ ਬਹੁਤ ਵੱਡੀ ਗਲਤ ਹੈ। ਹਰ ਬਿਆਨ ਦੇ ਵਿੱਚ, ਵੋਟਾਂ ਦੇ ਵਿੱਚ ਉਹਨਾਂ ਦਾ ਪ੍ਰਚਾਰ ਕਰਨਾ ਬਹੁਤ ਵੱਡੀ ਗੱਲ ਹੈ ਔਰ ਗਲਤ ਗੱਲ ਹੈ। ਇਹਨਾਂ ਚੀਜ਼ਾਂ ਨੂੰ ਤਾਂ ਇੱਕਦਮ ਹੀ ਰੋਕ ਦੇਣਾ ਚਾਹੀਦਾ। ਔਰ ਦੂਸਰਾ, ਉਹਨੇ ਸਾਫ਼ ਕਹਿ ਦਿੱਤਾ ਕਿ ਅਸੀਂ ਆਪਣਾ ਕੰਮ ਕਰਨਾ, ਟਾਰਗੇਟ ਪਹੁੰਚ ਗਏ, ਡਿਸਟਰੋਏ ਕੀਤਾ, ਇਹ ਸਿਸਟਮ ਹੀ ਇਹੀ ਹੈ। ਲੇਕਿਨ ਉਹਨਾਂ ਨੂੰ ਫੜੋ ਨਾ ਜਿਹੜੇ ਠੀਕ ਇਨਫੋਰਮੇਸ਼ਨ ਨਹੀਂ ਦਿੰਦੇ। ਕੀ ਅਸੀਂ ਇੰਟੈਲੀਜੈਂਸ ਵਾਲਿਆਂ ਨੂੰ ਕਦੇ ਪੁੱਛਿਆ ਵੀ ਦੱਸੋ ਉਹ ਬੰਦੇ ਸਾਡੇ, ਤੁਹਾਨੂੰ ਇਹ ਨਹੀਂ ਪਤਾ ਕਿ ਇੱਥੇ ਟੈਰਰਿਸਟ ਫਿਰ ਰਹੇ ਆ, ਇਹ ਨਹੀਂ ਪਤਾ ਕਿ ਇੱਥੇ ਮਿਸ਼ਨ ਆ ਗਿਆ ਇੰਟੈਲੀਜੈਂਸ ਦਾ, ਇਹ ਨਹੀਂ ਨਹੀਂ ਮੈਂ ਸਾਰਿਆਂ ਦੇ ਕਹਿ ਰਿਹਾ ਇੰਟੈਲੀਜੈਂਸ, ਔਰ ਇਹ ਵੀ ਪਤਾ ਨਹੀਂ ਇੰਟੈਲੀਜੈਂਸ ਉੱਥੇ ਬੰਦੇ ਕਿਹੜੇ ਕਿਹੜੇ ਸੀਗੇ।
ਜਿਹੜਾ ਪੁਲਵਾਮਾ ਹਮਲਾ ਹੋਇਆ, ਹਾਂ, ਉਹ ਵੀ ਇੰਟੈਲੀਜੈਂਸ ਫੇਲਰ ਹੈ
ਪੂਰੀਆਂ ਡਿਟੇਲਾਂ ਲੈ ਲੈਂਦੇ ਨੇ, ਇੱਥੇ ਬੰਦੇ ਇੰਨੇ ਹੈ ਕਿ ਨਹੀਂ ਹੈ, ਉਹ ਸਾਰੀਆਂ ਡਿਟੇਲਾਂ ਪਹਿਲਾਂ ਆ ਜਾਂਦੀਆਂ ਹੁੰਦੀਆਂ। ਇਹ ਡਿਟੇਲਾਂ ਪਹਿਲਾਂ ਆ ਜਾਣੀਆਂ ਚਾਹੀਦੀਆਂ ਸੀਗੀਆਂ। ਇਹ ਜਿਹੜੀਆਂ ਸਿਵਲ ਦਾ ਸੋਰਸਸ ਹੈ, ਇਹ ਉਹਨਾਂ ਨੂੰ ਸਿਵਲ ਦੇ ਸੋਰਸਸ ਤੋਂ ਦੱਸਣਾ ਚਾਹੀਦਾ, ਸਾਡੇ ਇੰਟੈਲੀਜੈਂਸ ਸੋਰਸਸ ਤੋਂ ਆਹ ਪਤਾ ਲੱਗਾ, ਤਾਂ ਕਿ ਆਫੀਸ਼ੀਅਲੀ ਡਿਕਲੇਅਰ ਹੋ ਜਾਏ। ਲੇਕਿਨ ਇਹ ਆਰਮੀ ਦਾ ਕੰਮ ਨਹੀਂ ਹੈ ਕਿ ਕਿੰਨੇ ਬੰਦੇ ਉੱਥੇ ਬੈਠੇ ਸੀ, ਕਿੰਨੇ ਨਹੀਂ ਸੀ, ਆਰਮੀ ਏਅਰ ਫੋਰਸ ਦਾ ਕੰਮ ਨਹੀਂ ਹੈ ਇਹ। ਉਹਨਾਂ ਨੂੰ ਟਾਰਗੇਟ ਦਿੱਤੇ ਗਏ, ਟਾਰਗੇਟ ਇਹਨਾਂ ਨੇ ਪਹਿਲਾਂ ਸੋਚ ਕੇ ਹੀ ਦਿੱਤੇ ਹੋਣਾ ਵੀ ਇੰਨੇ ਬੰਦੇ ਉੱਥੇ ਬੈਠੇ ਆ, ਇਹਨਾਂ ਨੇ ਉਹਨਾਂ ਐਗਜ਼ੈਕਟਲੀ ਨਿਸ਼ਾਨਾ ਲਿਆ, ਟਾਰਗੇਟ।
ਜੀ। ਜੀ ਚਲੋ, ਮੈਂ ਕੋਈ ਵੱਡੀ ਗੱਲ ਨਹੀਂ ਕਿ ਜਿੰਨਾ ਦੱਸਿਆ ਜਾ ਰਿਹਾ ਉਸ ਤੋਂ ਜ਼ਿਆਦਾ ਵੀ ਅੱਤਵਾਦੀ ਮਾਰੇ ਗਏ ਹੋਣ, ਪਰ ਫਿਰ ਵੀ ਅੰਕੜੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਹਾਂ ਨਾ, ਸਵਾਲ ਹੀ ਪੈਦਾ ਨਹੀਂ ਹੁੰਦਾ।
ਮੁੱਦਾ ਇਸ ਗੱਲ ਦਾ ਕਿ ਅੰਕੜੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਤੁਸੀਂ ਆਪਣੀ ਗੱਲ ਕੌਸ਼ਿਕ ਸਾਹਿਬ ਰੱਖ ਸਕਦੇ ਹੋ
ਸਰ ਦੇਖੋ, ਗੱਲ ਇਸ ਤਰ੍ਹਾਂ ਹੈਗੀ ਹੈ, ਹੁਣ ਕਰਨਲ ਸਾਹਿਬ ਨੇ ਗੱਲ ਮੰਨੀ ਹੈ ਵੀ ਇੰਟੈਲੀਜੈਂਸ ਦੇ ਅੰਕੜੇ ਹੁੰਦੇ ਨੇ। ਦੂਜੀ ਗੱਲ ਇਹ ਹੈ, ਇੰਟੈਲੀਜੈਂਸ ਦੀ ਇੱਕ ਮਜਬੂਰੀ ਹੁੰਦੀ ਹੈ।
ਜੀ।
ਅਗਰ ਮੈਂ ਇੰਟੈਲੀਜੈਂਸ ਦੇ ਵਿੱਚ ਹਾਂ ਤੇ ਮੇਰੇ ਕੋਲ ਕਰਨਲ ਸਾਹਿਬ ਵਿਰੋਧੀ ਧਿਰ ਦੇ ਕੋਈ ਕਰਨਲ ਖੜੇ ਨੇ ਤੇ ਮੈਂ ਇਹਨਾਂ ਨੂੰ ਬਾਂਹ ਨਹੀਂ ਫੜ ਸਕਦਾ। I can just pass on message ਦੇ ਸਕਦਾ ਵੀ ਇਹ ਕਰਨਲ ਸਾਡੇ ਏਰੀਏ 'ਚ ਘੁੰਮ ਰਹੇ ਨੇ ਪਾਕਿਸਤਾਨ ਦੇ, ਕਿਸੇ ਹੋਰ ਦੇਸ਼ ਦੇ, ਕੁਝ ਵੀ, ਕੋਈ ਵੀ ਕਿਸੇ ਤਰ੍ਹਾਂ ਨਾਲ ਵੀ ਉਹ ਬਾਂਹ ਨਹੀਂ ਫੜ ਸਕਦੇ ਜਾ ਕੇ। ਇੰਟੈਲੀਜੈਂਸ ਦੀ ਇੱਕ ਮਜਬੂਰੀ ਹੁੰਦੀ ਹੈ, ਕਰਨਲ ਸਾਹਿਬ ਇਹਨਾਂ ਨੇ ਵੀ ਦੱਸਿਆ, ਅਗਰਵਾਲ ਸਾਹਿਬ ਨੇ ਵੀ। ਹੁਣ ਤੁਸੀਂ ਗੱਲ ਕਰਦੇ ਹੋ ਵੀ ਜਿਹੜੀ ਆਰਮੀ ਹੈ ਉਹ ਟਾਰਗੇਟ ਓਰੀਐਂਟਡ ਹੁੰਦੀ ਹੈ, ਜਿਵੇਂ ਹੁਣ ਇਹ ਗੱਲ ਕਰ ਰਹੇ ਨੇ, ਬਿਲਕੁਲ ਗੱਲ ਠੀਕ ਹੈ। ਲੇਕਿਨ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਹੋ ਸਕਦਾ ਸਰਕਾਰ ਦੇ ਕੋਲ ਇੰਟੈਲੀਜੈਂਸ ਦੇ ਥਰੂ ਕੋਈ ਅੰਕੜੇ ਆਏ ਹੋਣ।
ਨਹੀਂ, ਜੇ ਸਰਕਾਰ ਕੋਲ ਇੰਟੈਲੀਜੈਂਸ ਦੇ ਅੰਕੜੇ ਵੀ ਹੋਣ, ਕੀ ਅੰਕੜੇ ਦੱਸਣੇ ਜ਼ਰੂਰੀ ਨੇ?
ਹਾਂਜੀ,
ਫਿਰ Amit Shah is not government. Amit Shah ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ, ਅਮਿਤ ਨਹੀਂ ਸਾਂਸਦ ਵੀ ਨੇ, ਸਾਂਸਦ ਵੀ ਨੇ ਜੀ।
ਸਾਂਸਦ ਵੀ ਨੇ, ਪਾਰਲੀਮੈਂਟੇਰੀਅਨ ਵੀ ਨੇ, ਸਰਕਾਰ ਦਾ ਹਿੱਸਾ ਨੇ ਬਕਾਇਦਗੀ ਨਾਲ।
ਚਲੋ ਇਹ ਮੰਨ ਲਈਏ ਵੀ ਉਹ ਸਰਕਾਰ ਨੇ, ਇਹਦਾ ਮਤਲਬ ਇਹ ਸਰਕਾਰ ਦਾ ਅੰਕੜਾ ਹੈ?
ਬਿਲਕੁਲ ਸਰਕਾਰ ਦਾ ਹਿੱਸਾ ਨੇ ਸਰ,
ਨਹੀਂ, ਇਹਦਾ ਮਤਲਬ ਇਹ ਸਰਕਾਰ ਦਾ ਅੰਕੜਾ ਹੈ।
ਫਿਰ
ਸਰਕਾਰ ਦਾ ਹਿੱਸਾ ਨੇ,
ਨਹੀਂ, ਉਹ ਕੈਬਨਿਟ ਦਾ ਹਿੱਸਾ ਨਹੀਂ,
ਤਾਂ ਬਹੁਤ ਵੱਡੀ
ਪਾਰਲੀਮੈਂਟੇਰੀਅਨ ਨੇ ਉਹ।
ਉਹ ਕੈਬਨਿਟ ਦਾ ਹਿੱਸਾ ਨਹੀਂ, ਕੈਬਨਿਟ ਦਾ ਹਿੱਸਾ ਨਹੀਂ।
ਗਲਤ ਗੱਲ ਹੈ। ਅਗਰ ਉਹ ਸਰਕਾਰ ਦਾ ਹਿੱਸਾ ਨੇ ਤਾਂ ਬਹੁਤ ਵੱਡੀ ਗਲਤ ਗੱਲ ਹੈ।
ਨਹੀਂ, ਤੁਹਾਡੇ ਜਿਹੜੇ ਆਹਲੂਵਾਲੀਆ ਸਾਹਿਬ ਨੇ, ਐਸਐਸ ਆਹਲੂਵਾਲੀਆ ਸਾਹਿਬ, ਉਹ ਵੀ ਸਾਂਸਦ ਨੇ, ਉਹ ਵੀ ਫਿਰ ਸਰਕਾਰ ਦਾ ਹਿੱਸਾ ਨਹੀਂ, ਉਹਨਾਂ ਦਾ ਬਿਆਨ ਵੱਖਰਾ ਹੈ।
ਸੁਰਜੀਤ Singh ਹਾਂਜੀ, ਹਾਂ, ਉਹ ਮੰਤਰੀ ਵੀ ਨੇ, ਉਹ ਮੰਤਰੀ ਵੀ ਨੇ, ਪਾਰਲੀਮੈਂਟਰੀ ਅਫੇਅਰਸ ਮਿਨਿਸਟਰ ਵੀ ਨੇ।
ਇਹਦਾ ਮਤਲਬ ਸਰਕਾਰ, ਹਾਂ, ਇਹਦਾ ਮਤਲਬ ਉਹਨਾਂ ਦਾ ਬਿਆਨ ਵੱਖਰਾ ਹੈ,
ਦੋਨਾਂ ਚੋਂ ਕਿਹੜਾ ਸਹੀ ਹੈ?
ਉਹਨੇ
ਉਹਨਾਂ ਦਾ ਬਿਆਨ ਵੱਖਰਾ ਹੈ।
ਮੈਂ
ਤਾਂ ਕੁਝ ਹੋਰ ਹੀ ਕਿਹਾ।
ਇਹਦਾ ਮਤਲਬ ਸਰਕਾਰ ਆਪਸ 'ਚ ਫਟ ਗਈ, ਇੱਕ ਸਰਕਾਰ ਦਾ ਬਿਆਨ ਹੋ ਰਿਹਾ, ਇੱਕ ਸਰਕਾਰ ਦਾ ਹੋ ਰਿਹਾ।
ਦੱਸਦਾ ਰਿਹਾ ਤੁਹਾਨੂੰ, ਸਰਕਾਰ ਨਹੀਂ ਹੈ, ਉਹ ਪਾਰਟੀ ਦੇ ਪ੍ਰੈਜ਼ੀਡੈਂਟ ਹੈ। ਮੈਂ ਕਹਿ ਰਿਹਾ ਹੋ ਸਕਦਾ ਸੋਰਸਾਂ ਤੋਂ, ਹੋ ਸਕਦਾ ਵੀ ਨੁਮਾਇੰਦਿਆਂ ਤੋਂ, ਹੋ ਸਕਦਾ ਇੰਟੈਲੀਜੈਂਸ ਤੋਂ ਕੋਈ ਇਨਪੁਟ ਹੋਵੇ।
ਸਰ, ਫੇਰ ਮੈਂ ਉਹੀ ਗੱਲ ਕਹਿ ਰਿਹਾ, ਅਗਰ ਸਾਰੀਆਂ ਗੱਲਾਂ ਹੋ ਸਕਦੇ ਦੇ ਨਾਲ ਹੈ, ਫਿਰ ਜੇ Navjot Singh Sidhu ਨੇ ਸਵਾਲ ਪੁੱਛ ਲਿਆ ਤੇ ਗੱਦਾਰ ਕਿਉਂ ਹੋ ਗਿਆ?
ਗਵਰਨਮੈਂਟ ਇੱਕ ਹੁੰਦੀ ਹੈ, ਗਵਰਨਮੈਂਟ ਦਾ ਡਿਸੀਜਨ ਇੱਕ।
ਸਰ, Navjot Singh Sidhu ਦੀ ਗੱਲ ਤੇ ਮੈਂ Navjot Singh Sidhu ਦੀ ਟਵੀਟ ਨੂੰ ਵਿੱਚੋਂ ਚੱਕਦਾ, ਉਹ ਕਹਿੰਦੇ ਉੱਚੀ ਦੁਕਾਨ ਫੀਕਾ ਪਕਵਾਨ।
ਜੀ,
ਕਿਆ Punjab ਦੇ ਵਿੱਚ ਅੰਮ੍ਰਿਤਸਰ ਦੇ ਵਿਧਾਇਕ ਹੋਣ ਦੇ ਨਾਤੇ ਉਹ ਦੁਕਾਨ ਲਾਈ ਬੈਠੇ ਨੇ?
ਉਹ ਪੋਲੀਟੀਕਲ ਲੋਕਾਂ ਨੂੰ ਕਹਿ ਰਿਹਾ।
ਨਹੀਂ, ਉਹ ਉਹਨਾਂ ਨੂੰ ਪੋਲੀਟੀਕਲੀ, ਸਰ ਮੈਂ ਪੋਲੀਟੀਕਲ ਬੰਦਾ ਹੋਣ ਦੇ ਨਾਤੇ ਪੁੱਛਦਾ ਵੀ ਉਹਨਾਂ ਨੇ ਦੁਕਾਨ ਲਾਈ ਹੋਈ ਹੈ।
ਨਹੀਂ, ਉਹ ਪੋਲੀਟੀਕਲ ਲੋਕਾਂ ਨੂੰ ਕਹਿ ਰਿਹਾ। ਨਹੀਂ ਨਹੀਂ, ਉਹ ਗੱਦਾਰ ਕਿੱਦਾਂ ਹੋ ਗਿਆ?
ਸਰ, ਹੱਦ ਹੋ ਗਈ ਹੈ। ਅਗਰ ਸਾਡੇ ਅਭਿਨੰਦਨ ਨੂੰ ਇੰਟਰਨੈਸ਼ਨਲ ਪ੍ਰੈਸ਼ਰ ਦੇ ਅੰਦਰ ਆ ਕੇ ਪਾਕਿਸਤਾਨ ਛੱਡ ਦਿੰਦਾ ਤੇ ਧੰਨਵਾਦ ਅਸੀਂ ਉਹਦਾ ਕਰਾਂਗੇ ਇਮਰਾਨ ਖਾਨ ਦਾ, ਮੇਰਾ ਯਾਰ ਦਿਲਦਾਰ ਇਮਰਾਨ ਖਾਨ।
ਤੁਸੀਂ ਨਾ ਕਰੋ, ਪਰ ਲੋਕ ਕਰਦੇ ਆ। ਤੁਸੀਂ ਤੁਹਾਡੀ ਪਰ ਜੇ ਕੋਈ ਧੰਨਵਾਦ
ਬੀਜੇਪੀ ਨਾ ਕਰੇ, ਲੋਕੀ ਤਾਂ ਕਹਿੰਦਾ
ਸਰ, ਕੋਈ ਵੀ ਨਹੀਂ ਕਰਦਾ ਪਿਆ ਸਿਰਫ ਸਿਵਾਏ
ਨਹੀਂ, ਜੇ ਨਹੀਂ ਨਹੀਂ
ਅਸੀਂ ਕਰਦੇ ਆ, ਸਾਡਾ
Sidhu ਦੇ।
ਨਹੀਂ, ਜੇ ਕੋਈ ਨਹੀਂ, ਜੇ ਇਮਰਾਨ ਖਾਨ ਦਾ ਕੋਈ ਧੰਨਵਾਦ ਕਰਦਾ, ਕੀ ਉਹ ਗੱਦਾਰ ਹੋ ਗਿਆ?
ਪਾਇਲਟ ਛੱਡਤਾ, ਸਾਨੂੰ ਹੋਰ ਐਡੀ ਵੱਡੀ ਕੀ ਚੀਜ਼ ਚਾਹੀਦੀ ਹੈ?
ਹਾਂਜੀ, ਮੈਂ ਗਰੇਵਾਲ ਸਾਹਿਬ ਦੀ ਗੱਲ ਦਾ ਜਵਾਬ ਦੇਣਾ ਚਾਹੁੰਦਾ।
ਉਹ ਗੱਦਾਰ ਹੋ ਗਿਆ?
ਪਾਇਲਟ ਛੱਡਤਾ, ਉਹਦਾ ਧੰਨਵਾਦ। ਜਿਹੜੇ ਉਹਨੇ ਸਾਡੇ ਬੰਦੇ ਮਾਰ ਦਿੱਤੇ, ਉਹ
ਉਹਦੇ ਲਈ ਉਹਦਾ ਨਹੀਂ ਧੰਨਵਾਦ।
ਨੋ, ਹਾਂ,
ਤੇ ਉਹਦਾ ਰੋਸ ਨਹੀਂ ਕਰਾਂਗੇ ਅਸੀਂ,
ਸਾਡੀ ਸਾਡੀ
ਉਹਦੇ ਬਾਰੇ
ਉਹਦੇ ਲਈ ਰਿਟੈਲੀਏਟ ਨਹੀਂ
ਫੌਜ ਲੜ ਰਹੀ ਹੈ ਨਾ।
ਸਰਕਾਰ ਉਹ ਅਸੀਂ ਤਾਂ ਮਾਰਨ ਨੂੰ
ਕਰਾਂਗੇ,
ਨਹੀਂ ਕਰਾਂਗੇ,
ਤਿਆਰ ਹੈ।
ਉਹਦੇ ਜਿਹੜੇ ਟਿਕਾਣੇ ਉੱਥੇ ਮਾਰਾਂਗੇ ਨਹੀਂ ਜਾ ਕੇ,
ਦੇਖੋ, I
ਕਰ ਰਹੇ ਹਾਂ, ਆਪਾਂ ਕਰ ਰਹੇ ਹਾਂ,
tell you what is, no,
Balakot ਤੇ ਜਾ ਕੇ ਅਸੀਂ ਹਮਲਾ ਨਹੀਂ ਕਰਾਂਗੇ।
ਆਪਾਂ ਕਰ ਰਹੇ ਹਾਂ, ਆਪਾਂ ਕਰ ਰਹੇ ਹਾਂ
I tell you what has happened is, Bajwa ਜਿਹੜਾ ਹੈਗਾ ਇਹ ਐਡਾ ਵੱਡਾ ਪ੍ਰੋਬਲਮ ਕ੍ਰੀਏਟਰ ਹੈ। ਜਦ ਵੀ ਬਾਰਡਰ ਤੇ ਜਾਂਦਾ ਉਦੋਂ ਹੀ ਫਾਇਰਿੰਗ ਸ਼ੁਰੂ ਹੁੰਦੀ ਹੈ।
ਜੀ।
ਔਰ ਬਾਜਵੇ ਦੇ ਥੱਲੇ ਅੰਡਰ ਇੰਪ੍ਰੈਸ਼ਨ ਪਹਿਲਾਂ ਇਹ ਪ੍ਰਧਾਨ ਮੰਤਰੀ ਸੀ, ਕੋਈ ਵੀ ਚੀਜ਼ ਉਹਦੇ ਕਹੇ ਬਿਨਾਂ ਨਹੀਂ ਕਰਦਾ ਸੀ। ਬਾਜਵਾ ਦਾ ਪ੍ਰੈਸ਼ਰ ਸੀ ਕਿ ਅਸੀਂ ਨਹੀਂ ਛੱਡਣਾ, ਬਾਜਵਾ ਦਾ ਪ੍ਰੈਸ਼ਰ ਸੀ ਕਿ ਅਸੀਂ ਜੋ ਹੈ ਬਦਲਾ ਲੈਣਾ ਹੈ ਬਹੁਤ ਵੱਡਾ। ਇਹ ਐਕਚੁਅਲੀ ਸਾਡੇ ਪ੍ਰੈਸ਼ਰ ਦੀ ਜਿੱਤ ਸਮਝ ਲਓ ਜਾਂ ਬਾਹਰ ਦੇ ਪ੍ਰੈਸ਼ਰ ਦੀ ਜਿੱਤ ਸਮਝ ਲਓ ਕਿ ਉਹਨੇ ਪ੍ਰਧਾਨ ਨੂੰ ਥੱਲੇ ਕੀਤਾ।
ਨਰਿੰਦਰ ਮੋਦੀ ਦੇ ਪ੍ਰੈਸ਼ਰ ਨੂੰ ਕੋਈ ਡਿਨਾਈ ਨਹੀਂ ਕਰ ਰਿਹਾ। ਨਰਿੰਦਰ ਮੋਦੀ ਦਾ, ਪ੍ਰਧਾਨ ਮੰਤਰੀ ਦਾ ਪ੍ਰੈਸ਼ਰ ਰਿਹਾ, ਅਮਰੀਕਾ ਦਾ ਪ੍ਰੈਸ਼ਰ ਇਮਰਾਨ ਖਾਨ ਤੇ ਰਿਹਾ, ਉਸ ਗੱਲ ਨੂੰ ਕੋਈ ਵੀ ਡਿਨਾਈ ਨਹੀਂ ਕਰ ਰਿਹਾ।
ਹਾਂ, ਸਾਨੂੰ ਇਹ ਲੈ ਕੇ ਚੱਲਣਾ ਚਾਹੀਦਾ।
ਡਿਪਲੋਮੈਟਿਕ ਜਿੱਤ ਹੈ ਨਾ।
ਇੱਕ ਮਿੰਟ, ਇੱਕ ਮਿੰਟ ਸੁਣ ਲਓ। ਸਾਨੂੰ ਅਗਰ ਅਸੀਂ ਬਾਜਵੇ ਤੋਂ ਉਹਨੂੰ ਉੱਚਾ ਚੁੱਕਾਂਗੇ ਤਾਂ ਹੀ ਸਾਡੀ ਸ਼ਾਂਤੀ ਦੀ ਸੰਭਾਵਨਾ ਹੈ।
ਇਮਰਾਨ ਖਾਨ ਨੂੰ।
ਬਾਜਵੇ ਕੋਲੋਂ ਸਾਡੀ ਸ਼ਾਂਤੀ ਦੀ ਕੋਈ ਸੰਭਾਵਨਾ ਨਹੀਂ ਹੈ।
ਜੀ ਜੀ ਜੀ
ਸਾਨੂੰ ਅਲੱਗ ਅਲੱਗ ਕਰਨਾ ਅਸੀਂ ਬਾਜਵੇ ਤੋਂ ਇਮਰਾਨ ਨੂੰ।
ਇੱਥੇ ਮੈਂ ਐਡੀਸ਼ਨ ਕਰਾਂਗਾ,
ਇਮਰਾਨ ਲੋਕਾਂ ਦੇ ਨਾਲ ਜੁੜੇ ਔਰ ਫੌਜ ਜੋ ਹੈ ਥੱਲੇ ਹੋਵੇ, ਉਹਦੇ 'ਚ ਸਾਡਾ ਫਾਇਦਾ, ਤਾਂ ਹੀ ਸਾਰਾ ਜਿਹੜਾ ਬਾਰਡਰ ਦੀ ਲੜਾਈ ਹੈ ਇੱਕ ਤਾਂ ਹੀ ਘਟੂਗੀ।
ਜੀ,
ਔਰ ਇਮਰਾਨ ਨੂੰ ਅਗਰ ਹੌਸਲਾ ਮਿਲਦਾ ਹੈ ਤਾਂ ਉਹਨੂੰ ਥੱਲੇ ਲੈ ਸਕਦਾ। ਇਹ ਸਾਡੀ ਪਾਲਿਸੀ ਹੋਣੀ ਚਾਹੀਦੀ ਹੈ।
ਚਲੋ ਬਿਲਕੁਲ ਤੁਸੀਂ ਰਣਨੀਤੀ ਵਾਲੀ ਗੱਲ ਕੀਤੀ।
ਇਮਰਾਨ ਨੂੰ ਹੌਸਲਾ ਪਾਕਿਸਤਾਨ ਦੇ ਲੋਕਾਂ ਨੇ ਦੇਣਾ, ਨਾ ਕਿ ਅਸੀਂ ਦੇਣਾ।
ਹਾਂਜੀ ਜੀ।
ਅਸੀਂ ਉਹਨੂੰ ਕੰਪਲੇਂਟ ਬੁਲਾ ਕੇ ਤਗੜਾ ਨਹੀਂ ਕਰਨਾ।
ਨਹੀਂ ਨਹੀਂ, ਉਹ ਉਸ ਹੌਸਲੇ ਦੀ ਗੱਲ ਨਹੀਂ ਕਰ ਰਹੇ, ਉਹ ਉਸ ਹੌਸਲੇ ਦੀ ਗੱਲ ਨਹੀਂ ਕਰ ਰਹੇ।
ਦੂਜੀ ਗੱਲ ਇਹ ਗੱਲ ਕਰ ਰਹੇ ਆ, ਮੈਂ ਉਸੇ ਦੀ ਗੱਲ ਕਰਦੇ ਜਿਹਦੀ ਗੱਲ ਕਰਦੇ ਨੇ।
ਉਹ ਇੱਕ ਪਾਲਿਸੀ ਹੈ ਡਿਵਾਈਡ ਐਂਡ ਰੂਲ, ਉਹਦੀ ਗੱਲ ਕਰ ਰਹੇ ਨੇ ਕਿ ਬਾਜਵੇ ਨੂੰ ਤੇ ਇਮਰਾਨ ਨੂੰ ਤੋੜੋ, ਉਹ
ਅਸੀਂ ਆਪਣੇ ਆਪਣੇ ਅਸੀਂ ਸਰ
ਡਿਵਾਈਡ ਕਰੋ।
ਇਹਨਾਂ ਨੇ ਬਾਜਵਾ ਦੀ ਗੱਲ ਕਰੀ ਹੈ।
ਡਿਵਾਈਡ ਐਂਡ ਰੂਲ ਦੀ ਗੱਲ ਕਰ ਰਹੇ ਨੇ।
ਬਾਜਵਾ ਤੋਂ ਪਹਿਲਾਂ ਪਰਵੇਜ਼ ਕਿਆਨੀ ਸੀ, ਪਰਵੇਜ਼ ਮੁਸ਼ਰਫ ਸੀ, ਜਿਤਨੇ ਵੀ ਜਨਰਲ ਹੋਏ ਆ ਭੁੱਟੋ ਤੱਕ ਸਾਰੇ, ਸੌਰੀ ਆਪਣਾ ਕੀ ਉਹਨੂੰ ਕਹਿੰਦੇ ਆ ਜ਼ਿਆ ਉਲ ਹਕ ਤੱਕ, ਜਿਤਨੇ ਜਨਰਲ ਹੋਏ ਪਾਕਿਸਤਾਨ ਦੇ ਉਹ ਸਾਰੇ ਇਹੋ ਜਿਹੇ ਹੀ ਹੋਏ ਆ।
ਚਲੋ ਚਲੋ, ਪਰ
ਉਹ ਹਿੰਦੁਸਤਾਨ ਨੂੰ ਨੇਸਤੋ ਨਾਬੂਦ ਕਰਨ ਦੇ ਹੀ ਲੱਗੇ ਰਹੇ ਆ, ਉਹਨਾਂ ਦਾ ਹੋਰ ਕੋਈ ਕੰਮ ਨਹੀਂ ਹੈ।
ਸਾਰੇ ਲੱਗੇ ਰਹੇ ਨੇ, ਪਰ ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਵੀ
ਆਪਾਂ ਬੁਲਾ ਕੇ ਉਹਨਾਂ
ਮੈਂ ਦੱਸਦਾ ਸਰ, ਮੈਂ ਦੱਸਦਾ
ਮੁਸ਼ੱਰਫ ਨੂੰ ਬੁਲਾ ਕੇ ਚਾਹ ਪਿਲਾਈ ਸੀ। ਕੁਝ
ਤਾਜ ਮਹਿਲ ਦਿਖਾਉਂਦੇ ਰਹੇ ਆਪਾਂ ਨੂੰ।
ਸਰ, ਮੈਨੂੰ ਬੋਲਣ ਦਿਓ ਸਰ, ਬੋਲਣ ਦਿਓ, ਉਹ ਮੈਨੂੰ ਬੋਲਣ ਦਿਓ ਸਰ।
ਚੀਜ਼ਾਂ ਜ਼ਰੂਰੀ ਵੀ ਨੇ, ਅਸੀਂ ਤਾਜ ਮਹਿਲ ਵੀ ਦਿਖਵਾਇਆ ਉਹਨਾਂ ਨੂੰ, ਇਹ ਜ਼ਰੂਰੀ ਹੈ ਜੀ।
ਇਸ ਟਾਈਮ ਬਾਜਵਾ ਦੀ ਮਜਬੂਰੀ ਆ ਵੀ ਇੰਟਰਨੈਸ਼ਨਲ ਫੰਡਿੰਗ ਉਹਨੂੰ ਚਾਹੀਦੀ ਆ, ਨਹੀਂ ਤਾਂ ਕਦੋਂ ਦਾ ਕੂ ਕਰ ਗਿਆ ਹੁੰਦਾ।
ਜੀ
ਇਮਰਾਨ ਖਾਨ ਇੱਕ ਛੋਟਾ ਜਿਹਾ ਪਿਆਦਾ ਹੈ, ਇਮਰਾਨ ਖਾਨ ਦੇ ਪੱਲੇ ਕੁਝ ਵੀ ਨਹੀਂ ਹੈ। ਇਮਰਾਨ ਖਾਨ ਦੀ ਜਿਹੜੀ ਤੀਸਰੀ ਬੀਵੀ ਆ, ਉਹ ISI ਦੀ ਏਜੰਟ ਹੈ, ਉਹ ISI ਦੀ ਤਾਂਤਰਿਕ ਹੈ।
ਜੀ,
ਉਹਦੇ ਨਾਲ ਨਿਕਾਹ ਕਰਨ ਤੋਂ ਬਾਅਦ ਇਮਰਾਨ ਖਾਨ ਨੂੰ ਸਾਰਾ ਕੁਝ ਮਿਲਿਆ ਹੈ।
ਚਲੋ ਮੈਂ ਪਰਸਨਲ ਨਾ ਜਾਓ, ਪਰਸਨਲ ਨਾ ਜਾਓ ਜੀ।
ਉਹਦੀ ਸੱਚਾਈ ਦੱਸ ਰਿਹਾ ਜੀ।
ਜੀ
ਤੁਸੀਂ ਕਹਿੰਦੇ ਇਮਰਾਨ ਖਾਨ ਨੂੰ ਤਗੜਾ ਕਰੋ, ਇਮਰਾਨ ਖਾਨ ਤਗੜਾ ਹੋ ਹੀ ਨਹੀਂ ਸਕਦਾ।
ਜੀ,
ਆਰਮੀ ਦੀ ਮਜਬੂਰੀ ਹੈ ਵੀ ਇੰਟਰਨੈਸ਼ਨਲ ਫੰਡਿੰਗ ਲੈਣੀ ਹੈ, ਉਹਦੇ ਕਰਕੇ ਚੁੱਪ ਕਰਕੇ ਬੈਠੇ ਨੇ, ਕਦੋਂ ਦੇ ਕੂ ਕਰਕੇ ਹੁੰਦੇ ਉਹ।
ਉਹ ਤਕੜੇ ਕਰਨ ਦੀ ਗੱਲ, ਉਹ ਡਿਵਾਈਡ ਐਂਡ ਰੂਲ ਦੀ ਗੱਲ ਕਰ ਰਹੇ। ਚਲੋ ਤੁਸੀਂ ਆਪਣੀ ਗੱਲ ਰੱਖ ਲਈ। ਹਾਂਜੀ ਹਾਂਜੀ ਕਰਨਲ ਸਾਹਿਬ।
ਦੇਖੋ ਜੀ, ਜੇ ਤੇ ਮੋਦੀ ਸਾਹਿਬ ਜਾਣ ਨਵਾਜ਼ ਸ਼ਰੀਫ ਦੇ ਬਰਥਡੇ ਤੇ, ਉਹਨਾਂ ਦੇ ਵਿਆਹ ਤੇ ਜਾਣ ਤੇ ਬਹੁਤ ਵਧੀਆ ਗੱਲ ਹੈ। ਇਮਰਾਨ ਖਾਨ ਵਿੱਚ ਜਾਣ,
ਨਹੀਂ, ਜਦੋਂ ਮੋਦੀ ਸਾਹਿਬ ਨੇ ਸਹੁੰ ਚੁੱਕੀ ਆ ਉਦੋਂ ਵੀ ਆਏ ਸੀ ਨਵਾਜ਼ ਸ਼ਰੀਫ।
ਹਾਂ, ਤੇ ਜਦੋਂ ਇਮਰਾਨ ਖਾਨ ਪਹਿਲੀ ਵਾਰੀ ਬਣੇ ਨੇ, ਆਪਾਂ ਇਮਰਾਨ ਖਾਨ ਨੂੰ ਬੈਕ ਨਾਲ ਨਹੀਂ ਲਿੰਕ ਕਰ ਸਕਦੇ, ਤੇ ਨਵਾਜ਼ ਸ਼ਰੀਫ ਤਾਂ ਕਈ ਵਾਰੀ ਬਣ ਚੁੱਕੇ ਸੀ।
ਮੈਂ ਇੱਕ ਗੱਲ ਹੋਰ ਰੱਖ ਦਵਾਂ, ਇਹ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਜਦੋਂ ਨਵਾਜ਼ ਸ਼ਰੀਫ ਸਾਹਿਬ ਪ੍ਰਧਾਨ ਮੰਤਰੀ ਬਣਦੇ ਨੇ, ਸਾਡੇ ਲੱਡੂ ਬਾਰਡਰ ਤੇ ਵੰਡੇ ਗਏ। ਜਦੋਂ ਨਵਾਜ਼ ਸ਼ਰੀਫ ਸਾਹਿਬ ਤੇ ਖਤਰਾ ਪੈਦਾ ਹੋ ਗਿਆ ਫਾਂਸੀ ਦੇਣ ਦਾ, ਉਦੋਂ ਵੀ ਅਰਦਾਸਾਂ ਹੋਈਆਂ ਸਾਡੇ ਗੁਰਦੁਆਰਾ ਸਾਹਿਬ 'ਚ। ਇਮਰਾਨ ਖਾਨ ਸਾਹਿਬ ਦੇ ਨਾਨਕੇ ਜਲੰਧਰ ਨੇ, ਇਮਰਾਨ ਖਾਨ ਪ੍ਰਧਾਨ ਮੰਤਰੀ ਬਣੇ, ਉਹਨਾਂ ਦੇ ਨਾਨਕਿਆਂ 'ਚ ਲੱਡੂ ਵੰਡੇ ਗਏ। Punjab ਦਾ ਤੇ ਪਾਕਿਸਤਾਨ ਦਾ ਜਾਂ ਸਾਡੇ ਜਿਹੜੇ ਪਿਛੋਕੜ ਨੇ, ਉਹ ਤਾਂ ਰਿਸ਼ਤਾ ਤਾਂ ਨਹੀਂ ਟੁੱਟ ਸਕਦਾ ਨਾ।
ਇੱਕ ਗੱਲ
ਅਸੀਂ
ਅੱਛਾ,
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ
ਪਾਕਿਸਤਾਨ ਦੇ
ਇੱਕ ਮਿੰਟ,
ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ
ਵਿੱਚ ਰਾਜਨੀਤਿਕ ਜਿਹੜੀ ਸ਼ਕਤੀ ਹੈ ਉਹਨੂੰ ਤਗੜਾ ਕਰਾਂਗੇ, ਨਾ ਕਿ ਬਾਜਵੇ ਦੇ ਪਿੱਠੂ ਨੂੰ।
ਇੱਕ ਮਿੰਟ, ਇੱਕ ਮਿੰਟ, ਸੌਰੀ, ਇੱਕ ਮਿੰਟ। ਯਾਦ ਰੱਖੋ, ਹਮੇਸ਼ਾ ਯਾਦ
ਅਸੀਂ ਰਾਜਨੀਤਿਕ ਸ਼ਕਤੀ ਨੂੰ ਤਗੜਾ ਕਰਾਂਗੇ, ਚਾਹੇ ਪਰਵੇਜ਼।
ਬਿਲਕੁਲ ਠੀਕ ਹੈ।
ਰੱਖੋ, ਇੱਕ ਦੇਸ਼ ਦੇ ਵਿੱਚ ਸਾਡਾ ਕੱਲਾ ਕੰਮ ਇਹ ਨਹੀਂ ਕਿ ਅਸੀਂ ਬੈਠੇ ਬੈਠੇ ਸੋਚਦੇ ਰਹੀਏ।
ਇੱਕ ਥੋੜੀ
ਅਗਰ ਸਿਆਸਤ ਕਰਨੀ ਵੀ ਆ ਨਾ, ਇਹਨੂੰ ਡਿਪਲੋਮੇਸੀ ਕਹਿੰਦੇ ਹੁੰਦੇ ਆ।
ਤੁਸੀਂ ਕਿਹਾ ਵੀ ਆਪਾਂ ਜਦੋਂ ਨਵਾਜ਼ ਸ਼ਰੀਫ ਤੇ ਲੱਡੂ ਵੰਡੇ, ਪਾਠ ਵੀ ਰੱਖੇ, ਤੇ ਕਦੇ ਕਿਸੇ ਮੀਡੀਆ ਨੇ ਜਾਂ ਪੋਲੀਟੀਕਲ ਪਾਰਟੀ ਨੇ ਕਿਹਾ ਵੀ ਇਹ ਜਿਹੜੇ ਪਾਠ ਰੱਖਦੇ ਨੇ ਇਹਨਾਂ ਨੂੰ ਪਾਕਿਸਤਾਨ ਭੇਜ ਦਿਓ, ਇਹ ਗਦਾਰ ਨੇ?
ਜਾਂ ਇਹ ਗੱਦਾਰ ਨੇ? ਜੀ, ਮੇਰਾ ਸਵਾਲ ਉਹੀ ਸੀ।
ਇਹ ਕਲਚਰ ਹੁਣ ਆਇਆ ਹੈ, ਇਹ ਪਹਿਲਾਂ ਨਹੀਂ ਸੀ।
ਇਹ ਬਹੁਤ ਭੈੜਾ ਕਲਚਰ ਹੈ ਐਕਚੁਅਲੀ ਇਹ।
ਠੀਕ ਹੈ, ਜੇ ਲੀਡਰ ਦਾ ਇੱਧਰ ਪਿੰਡ ਹੈ, ਇੱਧਰ ਹੈ, ਆਉਂਦੇ ਜਾਂਦੇ ਸੀ, ਉਧਰੋਂ ਲੀਡਰ ਆਏ ਨੇ ਤੇ ਆਪਦੀਆਂ ਪੁਰਾਣੀਆਂ ਜਗ੍ਹਾ ਤੇ ਦੇਖਦੇ ਨੇ। ਤੇ
ਬਹੁਤ ਸਾਰੇ ਲੋਕ ਨੇ ਜਿਹੜੇ ਪਾਕਿਸਤਾਨ ਤੋਂ ਇੱਧਰ ਆਏ ਨੇ ਤੇ ਬਹੁਤ ਸਾਰੇ ਇੱਧਰੋਂ ਉੱਧਰ ਗਏ ਨੇ, ਕਿ ਜਿਹੜੇ ਉੱਧਰੋਂ ਆਏ ਨੇ ਉਹ ਗੱਦਾਰ ਨੇ?
ਨਹੀਂ, ਕੋਈ ਗਦਾਰ ਨਹੀਂ ਹੈ, ਅਸੀਂ ਤਾਂ ਕਦੇ ਵੀ ਨਹੀਂ ਕਿਹਾ ਗਦਾਰ ਨੇ।
ਚਲੋ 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 ਚਲੋ, ਹੁਣ ਮੈਂ ਵਾਈਂਡ ਕਰਨ ਲਈ ਦੋ ਪੁਆਇੰਟਸ ਤੇ ਆਉਂਗਾ ਜੀ। ਕਪਿਲ ਸਿੱਬਲ, ਕਾਂਗਰਸ ਵੱਲੋਂ ਵੀ ਇਹ ਮੰਗ ਹੋਈ ਹੈ, ਬਹੁਤ ਸਾਰੇ ਲੀਡਰ ਨੇ, ਬਹੁਤ ਇੱਕ ਸਿਆਣੇ ਵਕੀਲ ਨੇ ਸਾਡੇ ਬੜੇ ਪੁਰਾਣੇ ਬਜ਼ੁਰਗ ਮੇਮਨ ਸਾਹਿਬ, ਉਹਨਾਂ ਦਾ ਵੀ ਜਿਹੜਾ ਹੈਗਾ ਬਿਆਨ ਆਇਆ, ਮੈਂ ਉਹ ਵੀ ਦੇਖ ਰਿਹਾ ਸੀਗਾ ਸਾਡੇ ਟੈਲੀਵਿਜ਼ਨ ਚੈਨਲਾਂ ਦੇ ਉੱਤੇ। ਉਹ ਕਹਿੰਦੇ ਕਿ ਸਰਕਾਰ ਨੂੰ ਹੁਣ ਚਾਹੀਦਾ ਹੈ ਕਿ ਉਹ ਸਥਿਤੀ ਇਹਦੇ ਤੇ ਸਪਸ਼ਟ ਕਰ ਦੇਵੇ। ਤੁਹਾਡੀ ਨਜ਼ਰ 'ਚ ਕੀ ਸਰਕਾਰ ਨੂੰ, ਸਰਕਾਰ ਦਾ ਭਾਵ ਕਿ ਸਰਕਾਰੀ ਤੌਰ ਤੇ ਕੋਈ ਪ੍ਰੈਸ ਕਾਨਫਰੰਸ ਰੱਖਿਆ ਮੰਤਰੀ ਕਰ ਦੇ, ਜੇਟਲੀ ਸਾਹਿਬ ਕਰ ਦੇਣ ਜਾਂ ਮੋਦੀ ਸਾਹਿਬ ਦੱਸ ਦੇਣ, ਕੋਈ ਅਜਿਹਾ ਅੰਕੜਾ ਦੱਸ ਦੇਣ ਤਾਂ ਕਿ ਜਿਹੜੀ ਇਹ ਕੰਟਰੋਵਰਸੀ ਹੈ ਅੰਕੜੇ ਦੀ, ਇਹ ਸਪਸ਼ਟ ਹੋ ਜੇ, ਜਾਂ ਉਹ ਇਹ ਕਹਿ ਦੇਣ ਕਿ ਅਮਿਤ ਸ਼ਾਹ ਜੀ ਨੇ ਜਿਹੜਾ ਅੰਕੜਾ ਕਿਹਾ ਹੈ ਉਹ ਦੁਚਿੱਤੀ 'ਚ ਹੋ ਗਿਆ ਜਾਂ ਕਨਫਿਊਜ਼ਨ 'ਚ ਹੋ ਗਿਆ, ਵੀ ਆਪਾਂ ਅੰਕੜਿਆਂ 'ਚ ਨਾ ਪਈਏ, ਜਾਂ ਸਰਕਾਰੀ ਕਹਦੇ ਆਪਾਂ ਅੰਕੜਿਆਂ 'ਚ ਨਾ ਪਈਏ।
ਦੇਖੋ ਜੀ, ਬਿਲਕੁਲ ਦੇਖੋ, ਸਰਕਾਰ ਜੇ ਓਪਨਲੀ ਇਹ ਕਹਿ ਦੇ
ਦੇਖੋ ਅੰਕੜੇ ਕਿੰਨੀਆਂ ਮੌਤਾਂ ਹੋਈਆਂ, ਕਿੰਨੇ ਅੱਤਵਾਦੀ ਮਾਰੇ, ਓਪੋਜੀਸ਼ਨ ਨੇ ਤਾਂ ਕਿਹਾ ਨਹੀਂ ਜੀ, ਜਾਂ ਮੀਡੀਆ ਨੇ ਇੱਕ ਹਿੱਸੇ ਨੇ ਕਿਹਾ, ਜਾਂ ਸਰਕਾਰੀ ਜਿਹੜੇ ਇਹਨਾਂ ਦੇ ਲੀਡਰ ਨੇ।
ਨਾ, ਕਿਸੇ ਨੇ ਨਹੀਂ ਕਿਹਾ ਜੀ, ਸਰਕਾਰ ਨੇ ਵੀ ਨਹੀਂ ਕਿਹਾ, ਮੀਡੀਆ ਨੇ ਕਿਹਾ ਤੇ ਅਮਿਤ ਸ਼ਾਹ ਜੀ ਕਹਿ ਰਹੇ। ਹਾਂਜੀ, ਹੁਣ ਦੋਨੇ ਇੱਕ ਮੰਤਰੀ ਨੇ ਦੋਨੇ ਮੰਤਰੀ ਨੇ, ਸਾਂਸਦ ਨੇ, ਇਹ ਕਹਿੰਦੇ ਨੇ ਵੀ ਉਹ ਸਾਂਸਦ ਹੋਣ ਕਰਕੇ ਉਹਨਾਂ ਨੂੰ ਇੰਟੈਲੀਜੈਂਸ ਹੈ। ਕੀ ਇੰਟੈਲੀਜੈਂਸ ਸਿਰਫ ਇੱਕ ਸਾਂਸਦ ਜਿਹੜਾ ਬੀਜੇਪੀ ਦਾ ਚੀਫ ਹੈ ਉਹਨੂੰ ਰਿਸਪੌਂਸਿਬਲ ਹੈ? ਜਿਹੜੀ ਇੰਟੈਲੀਜੈਂਸ ਹੈ ਸਿੱਧਾ ਇਨਪੁਟ ਉਹਨੂੰ ਦਿੰਦੀ ਹੈ ਬੀਜੇਪੀ ਦੇ ਪ੍ਰਧਾਨ ਨੂੰ?
ਚਲੋ, ਬਹੁਤ ਬਹੁਤ ਧੰਨਵਾਦ ਭਰਤ ਭੂਸ਼ਣ ਤੁਹਾਡਾ ਵੀ, ਤੁਸੀਂ ਵੀ ਵੱਖ-ਵੱਖ ਪੱਖ ਰੱਖੇ। ਕਰਨਲ ਸਾਹਿਬ ਦਲਵਿੰਦਰ Singh ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਔਰ ਕਰਨਲ ਦਰਸ਼ਨ Singh ਢਿੱਲੋਂ ਹੋਣੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਦਾ ਆਪਣਾ ਆਪਣਾ ਪੱਖ ਹੈ, ਪਰ ਇੱਥੇ ਬੈਠੇ ਵੀ ਸਾਰੇ ਦੇਸ਼ ਭਗਤ ਨੇ ਤੇ ਜਿਹੜੇ ਸਵਾਲ ਕਰ ਰਹੇ ਨੇ, ਮੇਰੇ ਖਿਆਲ ਉਹ ਵੀ ਦੇਸ਼ ਭਗਤ ਨੇ। ਸਰਕਾਰਾਂ ਨੂੰ ਲੋਕਤੰਤਰ ਦੇ ਵਿੱਚ ਸਵਾਲਾਂ ਦਾ ਜਵਾਬ ਦੇਣਾ ਚਾਹੀਦਾ ਹੈ। ਕਈ ਵਾਰੀ ਜੇ ਅਸੀਂ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਤਾਂ ਉਹ ਜਿਹੜੇ ਸਵਾਲ ਨੇ ਉਹ ਸੱਚ ਤੇ ਵੀ ਸਵਾਲ ਵਾਂਗ ਖੜੇ ਹੋ ਜਾਂਦੇ ਨੇ। ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਸਪਸ਼ਟਤਾ ਦੇ ਨਾਲ ਸਾਰੀ ਗੱਲ ਨੂੰ ਸਾਫ਼ ਕਰੇ ਤਾਂ ਕਿ ਦੁਨਿਆਵੀ ਪੱਧਰ ਤੇ ਜਿਹੜੇ ਸਵਾਲ ਖੜੇ ਹੋ ਰਹੇ ਨੇ ਉਹਨਾਂ ਸਵਾਲਾਂ ਨੂੰ ਡੇਗਿਆ ਜਾ ਸਕੇ, ਜਿਵੇਂ ਫੌਜ ਨੇ ਅੱਤਵਾਦੀ ਡੇਗੇ ਨੇ। ਬਹੁਤ ਬਹੁਤ ਧੰਨਵਾਦ।